ਜਦੋਂ ਪਹਿਲਾਂ ਗਈ ਸੀ ਜੀ ਇੰਡੀਆ, ਤੇ ਲੋਕੀ ਮੈਨੂੰ ਦੇਖਦੇ ਸੀ ਜੀ, ਅਹ ਬਾਹਰੋਂ ਆਈ ਲੱਗਦੀ ਆ ਚੀਨੀ ਮੀਨੀ ਜੀ। ਨਹੀਂ, ਮੈਂ ਤਾਂ ਕੋਰੀਅਨ ਹੈ ਨਾ,
ਪਰ ਇੱਥੇ
ਹਾਂ।
ਕੋਰੀਅਨ ਜਿਵੇਂ ਮੈਨੂੰ ਨਹੀਂ ਦੇਖਦਾ ਜੀ।
ਹਾਂ ਕੋਰੀਆ
ਪਹਿਲਾਂ ਜਦੋਂ ਮੈਂ ਗਈ ਸੀ, ਸਾਗ ਦੇਖ ਕੇ ਮੈਂ ਡਰ ਗਈ ਵੀ ਆ ਕੀ ਹਰੇ ਹਰੇ ਜਿਹੇ ਕੀ ਆ, ਕੀ ਖਾਂਦੇ ਨੇ, ਕਰੀ ਬਣਾ ਕੇ ਖਾਂਦੇ, ਮਤਲਬ ਸਬਜ਼ੀ ਬਣਾ ਕੇ ਖਾਂਦੇ ਨੇ ਜੀ।
<laughs> ਅੱਛਾ। ਹਾਂ, ਸਬਜ਼ੀ ਬਣਾਏ ਖਾਂਦੇ ਆ।
ਉਹ ਮੈਂ ਪਹਿਲੀ ਵਾਰ ਦੇਖਿਆ।
ਓਕੇ।
ਉਹ ਡਾਲੇ ਨੇ ਜਿਵੇਂ ਆ ਜਾਣਾ ਸਾਨੂੰ ਮੈਨੂੰ ਦੇਖਣ ਲਈ ਜੀ ਸਪੈਸ਼ਲ।
ਅੱਛਾ।
ਈਵਨ ਮੇਰੇ ਇੱਕ ਇੱਕ ਬਾਲ ਹੱਥ 'ਚ ਲਾ ਲਾ ਕੇ ਦੇਖਦੇ ਸੀ ਵੀ ਤੇਰੇ ਬਾਲ ਬੜੇ ਸੋਹਣੇ।
ਇੱਥੇ ਦੀ ਹੱਥ।
ਅੱਜ ਤੋਂ ਕੋਈ ਸਾਲ ਪਹਿਲੇ ਦੀ ਗੱਲ ਹੈ ਕਿ ਪੰਜਾਬੀ ਮਸ਼ਹੂਰ ਸਿਰਫ ਇਸ ਗੱਲ ਤੋਂ ਸੀ ਕਿ ਉਹ ਕੈਨੇਡਾ ਦੇ ਅੰਦਰ ਪੰਜਾਬੀਆਂ ਦੀ ਇੱਕ ਬਹੁਤ ਵੱਡੀ ਕਮਿਊਨਿਟੀ ਹੈਗੀ ਹੈ, ਬਹੁਤ ਵੱਡੀ ਤਾਦਾਦ ਹੈ ਪੰਜਾਬੀਆਂ ਦੀ, ਸਿੱਖਾਂ ਦੀ, ਜਿਹੜੀ ਸਿਰਫ ਕੈਨੇਡਾ ਦੇ ਵਿੱਚ ਹੈ। ਕਿਹਾ ਜਾਂਦਾ ਸੀ ਕਿ ਅ, ਕੋਈ ਵੀ ਸਾਡਾ ਚੜ੍ਹਦੇ ਪੰਜਾਬ ਚੋਂ ਅਗਰ ਪੁੱਛਿਆ ਜਾਂਦਾ ਮੁੰਡਾ ਕਿੱਥੇ, ਮੁੰਡਾ ਸਾਡਾ ਕੈਨੇਡਾ ਗਿਆ ਹੈ। ਲੇਕਿਨ ਇਸ ਟਾਈਮ ਤੇ ਕੋਰੀਆ ਦੇ ਅੰਦਰ ਸਾਡੇ ਬਹੁਤ ਜ਼ਿਆਦਾ ਇੰਜ ਦੇ ਭਰਾ ਹੈਗੇ ਨੇ, ਪੰਜਾਬੀ ਭਰਾ ਨੇ, ਸਿੱਖ ਭਰਾ ਨੇ, ਜਿਨ੍ਹਾਂ ਨੇ ਆਪਣੀ ਛਾਪ ਛੱਡੀ ਹੈ ਤੇ ਉੱਥੇ ਜਾ ਕੇ ਕੋਰੀਅਨ ਲੜਕੀਆਂ ਦੇ ਨਾਲ ਸ਼ਾਦੀ ਵੀ ਕੀਤੀ ਹੈ। ਜ਼ਾਹਰੀ ਗੱਲ ਹੈ, ਇੰਪ੍ਰੈਸ ਕੀਤਾ ਹੋਏਗਾ, ਲੜਕੀਆਂ ਇੰਪ੍ਰੈਸ ਹੋਈਆਂ ਹੋਣਗੀਆਂ ਤੇ ਸ਼ਾਦੀ ਹੋਈ ਸੀ। ਅੱਜ ਆਪਾਂ ਗੱਲ ਕਰਾਂਗੇ, ਬਹੁਤ ਫਨੀ ਟਾਕ ਹੈ, ਕੋਰੀਅਨ ਲੜਕੀ ਹੈ, ਪੰਜਾਬੀ ਬੋਲ ਰਹੀ ਹੈ ਤੇ ਪੰਜਾਬੀ ਬਹੁਤ ਫਨੀ ਬੋਲ ਰਹੀ ਹੈ, ਅੱਛੀ ਬੋਲ ਰਹੀ ਹੈ ਪੰਜਾਬੀ। ਤੇ ਉਹ ਦੱਸ ਰਹੀ ਹੈ ਆਪਣੀ ਜਰਨੀ ਦੇ ਬਾਰੇ ਕਿ ਜਦੋਂ ਮੈਂ ਪੰਜਾਬ 'ਚ ਗਈ, ਚੜ੍ਹਦੇ ਪੰਜਾਬ ਗਈ, ਤੇ ਲੋਕ ਜਦੋਂ ਮੈਨੂੰ ਮਿਲਣ ਆਉਣ, ਮਤਲਬ ਔਰਤਾਂ ਆਉਣ, ਤੇ ਉਹ ਮੇਰੇ ਵਾਲਾਂ ਨੂੰ ਹੱਥ ਲਾ ਕੇ ਵੇਖਣ ਕਿ ਇਹ ਕੀ ਚੀਜ਼ ਹੈ ਚੀਨੀ ਮੀਨੀ ਤੋਂ। ਤੇ ਬੜੀ ਫਨੀ ਟਾਕ ਹੈ। ਇਸ ਮੁਤਲਕ ਅੱਜ ਦੀ ਵੀਡੀਓ। ਖੈਰ, ਸਭ ਤੋਂ ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ, ਫਿਰ ਕਰਦੇ ਹਾਂ ਇਸ ਤੇ ਗੱਲਬਾਤ। ਤੇ ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਦੇ।
ਪਹਿਲਾਂ ਗਈ ਸੀ ਜੀ ਇੰਡੀਆ, ਤੇ ਲੋਕੀ ਮੈਨੂੰ ਦੇਖਦੇ ਸੀ ਜੀ, ਅਹ ਬਾਹਰੋਂ ਆਈ ਲੱਗਦੀ ਆ ਚੀਨੀ ਮੀਨੀ ਜੀ। ਨਹੀਂ, ਮੈਂ ਤਾਂ ਕੋਰੀਅਨ ਹੈ ਨਾ,
ਪਰ ਇੱਥੇ
ਹਾਂ।
ਕੋਰੀਅਨ ਜਿਵੇਂ ਮੈਨੂੰ ਨਹੀਂ ਦੇਖਦਾ ਜੀ।
ਹਾਂ ਕੋਰੀਆ
ਪਹਿਲਾਂ ਜਦੋਂ ਮੈਂ ਗਈ ਸੀ, ਸਾਗ ਦੇਖ ਕੇ ਮੈਂ ਡਰ ਗਈ ਵੀ ਆ ਕੀ ਹਰੇ ਹਰੇ ਜਿਹੇ ਕੀ ਆ, ਕੀ ਖਾਂਦੇ ਨੇ, ਕਰੀ ਬਣਾ ਕੇ ਖਾਂਦੇ, ਮਤਲਬ ਸਬਜ਼ੀ ਬਣਾ ਕੇ ਖਾਂਦੇ ਨੇ ਜੀ।
<laughs> ਅੱਛਾ। ਹਾਂ, ਸਬਜ਼ੀ ਬਣਾਏ ਖਾਂਦੇ ਆ।
ਉਹ ਮੈਂ ਪਹਿਲੀ ਵਾਰ ਦੇਖਿਆ।
ਓਕੇ। ਹਾਂ।
ਉਹ ਚੀਜ਼ ਮੈਨੂੰ ਬਹੁਤ ਵਧੀਆ ਲੱਗਿਆ ਜੀ। ਮੈਨੂੰ ਪੁੱਛਦੇ ਸੀ ਵੀ ਤੂੰ ਕਿੱਥੋਂ ਆਈ ਆ, ਹਾਂਜੀ ਤੂੰ ਕਿੱਥੋਂ ਆਈ ਆ, ਤੇਰੇ ਅਹ, ਮੈਂ ਕਿਵੇਂ ਕਹਾਂ ਬਾਬੂ,
ਅੱਛਾ।
ਕਿਹੜਾ ਕਿਹੜਾ ਦੇਸ਼?
ਹਾਂ ਜਿਵੇਂ ਸਾਰੇ ਮੇਰੇ ਤੇ ਦੇਖ ਕੇ ਜਿਵੇਂ ਪੂਰੇ ਪਿੰਡ ਵਾਲੇ ਨੇ ਜਿਵੇਂ ਆ ਜਾਣਾ ਸਾਨੂੰ ਮੈਨੂੰ ਦੇਖਣ ਲਈ ਜੀ ਸਪੈਸ਼ਲ।
ਅੱਛਾ।
ਈਵਨ ਮੇਰੇ ਇੱਕ ਇੱਕ ਬਾਲ ਹੱਥ 'ਚ ਲਾ ਲਾ ਕੇ ਦੇਖਦੇ ਸੀ ਵੀ ਤੇਰੇ ਬਾਲ ਬੜੇ ਸੋਹਣੇ ਨੇ।
ਇੱਥੇ ਦੀ ਹੱਥ।
ਫਿਰ ਤੁਹਾਨੂੰ ਉੱਥੇ ਜਾ ਕੇ ਸ਼ੌਕ ਨਹੀਂ ਲੱਗਿਆ, ਇਹ ਨਹੀਂ ਲੱਗਿਆ ਵੀ ਯਾਰ ਮੈਂ ਕਿੱਥੇ ਫਸ ਗਈ, ਵੀ ਇੰਨੀ ਮੈਨੂੰ ਇੱਥੇ ਕੁਝ ਕਰ ਨਹੀਂ ਸਕਦੀ, ਮੈਂ ਕਿਤੇ ਜਾ ਨਹੀਂ ਸਕਦੀ, ਆ ਨਹੀਂ ਸਕਦੀ? ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਹਾਂ ਸਾਊਥ ਕੋਰੀਆ 'ਚ। ਸਾਡੇ ਨਾਲ ਨੇ ਬਹੁਤ ਹੀ ਸਪੈਸ਼ਲ ਗੈਸਟ ਸੱਤਾ ਭਾਜੀ ਤੇ ਕਿਮ ਭਾਬੀ।
ਸਤਿ ਸ਼੍ਰੀ ਅਕਾਲ ਜੀ।
ਸਾਰਿਆਂ।
ਅੱਜ ਦੀ ਇਸ ਵੀਡੀਓ 'ਚ ਆਪਾਂ ਗੱਲਬਾਤ ਕਰਾਂਗੇ ਕਿ ਜਦੋਂ ਦੋ ਕਲਚਰ ਮਿਲਦੇ ਨੇ ਤੇ ਕੀ ਇੱਧਰ ਗਿਆ, ਕੀ ਇੱਧਰ ਗਿਆ, ਕਿਹੜੀ ਚੀਜ਼ ਇੱਧਰ ਦੀ ਵਧੀਆ ਲੱਗੀ, ਕਿਹੜੀ ਇੱਧਰ ਦੀ ਵਧੀਆ ਲੱਗੀ। ਤੇ ਆ, ਭਾਬੀ ਨੂੰ ਬਹੁਤ ਸਾਰੇ ਲੋਕ ਕਹਿੰਦੇ ਆ ਵੀ ਏ ਆਈ ਹੈ, ਪ- ਸੱਚੀ ਪੰਜਾਬੀ ਨਹੀਂ ਆਉਂਦੀ, ਲੇਕਿਨ ਤੁਹਾਨੂੰ ਇਸ ਵੀਡੀਓ 'ਚ ਪੂਰੀ ਸਟੋਰੀ ਦੱਸਾਂਗੇ, ਪੂਰੀ ਡਿਟੇਲ 'ਚ ਦੱਸਾਂਗੇ ਕਿ ਭਾਬੀ ਨੂੰ ਪੰਜਾਬੀ ਬਹੁਤ ਸੋਹਣੀ ਆਉਂਦੀ ਹੈ, ਵਾਕਿਆ 'ਚ ਹੀ ਆਉਂਦੀ ਹੈ, ਤੇ ਕੀ ਸਟੋਰੀ ਰਹੀ ਹੈ, ਕਿਵੇਂ ਇਹਦੀ ਸ਼ੁਰੂਆਤ ਹੋਈ। ਆ ਭਾਬੀ ਜੀ ਇੰਡੀਆ ਵੀ ਰਹੇ ਨੇ ਆਪਣੇ ਪੰਜਾਬ 'ਚ, ਤੇ ਉੱਥੇ ਕਿਵੇਂ ਦਾ ਐਕਸਪੀਰੀਅੰਸ ਰਿਹਾ, ਤੇ ਸਾਰੀ ਗੱਲਬਾਤ ਆਪਾਂ ਕਰਾਂਗੇ। ਚਲੋ ਦੋਸਤੋ, ਸ਼ੁਰੂ ਕਰਦੇ ਹਾਂ।
ਸੱਤਾ ਵੀਰ ਜੀ ਤੇ ਭਾਬੀ ਜੀ, ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਮੈਂ ਸ਼ੁਰੂਆਤ ਕਰਨਾ ਚਾਹਾਂਗਾ ਕਿ ਅ, ਭਾਜੀ ਤੁਸੀਂ ਕਦੋਂ ਇੱਥੇ ਆਏ ਤੇ ਕਿਵੇਂ ਸਬੱਬ ਬਣਿਆ ਤੁ- ਤੁਹਾਡਾ ਇੱਥੇ ਆਉਣ ਦਾ? ਪੂਰੀ ਡਿਟੇਲ 'ਚ ਗੱਲ ਦੱਸੋ ਸਾਨੂੰ।
ਮੈਂ ਜੀ ਇੱਥੇ ਦੋ ਹਜ਼ਾਰ ਚਾਰ ਚ ਆਇਆ ਸੀ ਬਾਈ।
ਓਕੇ।
ਤੇ ਫਿਰ ਵਾਪਸ ਚਲਾ ਗਿਆ ਤੇ ਮੇਰਾ ਇੱਥੇ ਕਜ਼ਨ ਸੀ ਪੁਰਾਣਾ ਇੱਥੇ, ਉਹ ਵੀ ਬਹੁਤ ਪੁਰਾਣੇ ਨੇ, ਜਿਨ ਉਹਨਾਂ ਦਾ ਵੀ ਸੰਯੋਗ ਬਹੁਤ ਆ ਮੈਨੂੰ ਇੱਥੇ ਤੱਕ ਲੈ ਕੇ ਆਉਣ ਦਾ ਬਾਈ।
ਓਕੇ। ਓਕੇ।
ਤੇ ਬਹੁਤ thank you ਕਰਦਾ ਉਸ ਬਾਈ ਦਾ ਜਿਹੜਾ ਮੈਨੂੰ ਕੋਰੀਆ ਦਾ ਰਸਤਾ ਦਿਖਾਇਆ ਜਿਹਨੇ, ਜਿਹੜਾ ਮੈਨੂੰ ਇੱਥੇ ਲੈ ਕੇ ਆਇਆ ਬਾਈ।
ਓਕੇ।
ਠੀਕ ਹੈ ਜੀ।
ਜੀ।
ਤੇ ਉਹਨਾਂ ਕਰਕੇ ਸਾਡੇ ਵੀ ਭੂਤ ਸਵਾਰ ਸੀ ਅਸੀਂ ਕੋਰੀਆ ਜਾਈਏ।
ਓਕੇ।
ਕੋਰੀਆ ਦਾ ਕਿੱਦਾਂ, ਕੋਰੀਆ ਕੋਈ ਦੇਸ਼ ਹੁੰਦਾ ਏ। ਤੇ ਮੈਂ ਵੀ ਸੋਚਿਆ, ਆਪਣੇ ਫੈਮਿਲੀ ਨੂੰ ਕਿਹਾ ਮੈਂ ਵੀ ਕੋਰੀਆ ਜਾਣਾ ਬਸ, ਮੈਂ ਕਿਤੇ ਨਹੀਂ ਜਾਣਾ ਹੈਗਾ। ਤੇ ਮੈਂ ਸਕੂਲ ਛੱਡਤਾ ਸੀ ਬਾਈ ਪਲੱਸ ਵਨ ਤੋਂ ਹੀ।
ਓਕੇ।
ਮੈਂ ਕਿਹਾ ਭੂਤ ਸਵਾਰ- ਹਾਂ, ਭੂਤ ਸਵਾਰ ਹੋ ਗਿਆ, ਬਾਹਰ ਜਾਣਾ ਬਸ ਮੈਨੇ।
ਓਕੇ, ਸਟੱਡੀ ਪੂਰੀ ਨਹੀਂ ਕੀਤੀ। ਓਕੇ।
ਫਿਰ ਮੈਂ ਕੋਰੀਆ ਆਇਆ ਜੀ।
ਓਕੇ।
ਫਿਰ ਆ ਕੇ ਚਲੋ ਕੰਮਕਾਰ ਕੀਤਾ ਫੈਕਟਰੀਆਂ 'ਚ।
ਓਕੇ। ਓਕੇ।
ਤੇ ਫਿਰ ਸਮਝ ਲਓ ਇਹ ਇੰਡੀਆ 'ਚ ਮੈਂ ਇੰਡੀਆ ਜਾਂਦਾ ਰਹਿੰਦੀ ਆਂਦਾ ਤੇ ਇਹ ਮਿਲੀ।
ਓਕੇ।
ਤੇ ਇੰਡੀਆ 'ਚ ਮਿਲੀ ਮੈਨੂੰ।
ਓਕੇ।
ਤੇ ਤੁਹਾਨੂੰ ਪਤਾ ਗੱਲਬਾਤ ਹੋਈ ਫੋਨ ਤੇ।
ਓਕੇ।
ਤੇ ਵਧੀਆ ਫਰੈਂਡਸ਼ਿਪ ਹੋ ਗਿਆ ਸਾਡੀ।
ਫਰੈਂਡਸ਼ਿਪ ਹੋ ਗਿਆ ਜੀ।
ਓਕੇ।
ਫਿਰ ਪਿਆਰ ਹੋ ਗਿਆ ਹੋਰ।
ਓਕੇ ਓਕੇ ਓਕੇ।
ਹਾਂਜੀ ਫਿਰ। ਹਾਂਜੀ।
ਤੇ ਫਿਰ ਅਸੀਂ ਸੋਚਿਆ ਚਲੋ ਵਿਆਹ ਕਰਾਈਏ। ਇਹਦੀ ਉਮਰ ਘੱਟ ਸੀ ਬਹੁਤ।
ਓਕੇ।
ਹਾਂਜੀ।
ਵਿਆਹ ਕ- ਕਰਾਉਣ ਵਾਲੀ ਉਮਰ ਹੈ ਨਹੀਂ ਸੀ।
ਓਕੇ।
ਤੇ ਮਾਂ ਬਾਪ ਮਾਂ ਮੰਨਦੀ ਨਹੀਂ ਸੀ।
ਓਕੇ।
ਫਿਰ ਚਲੋ ਅਸੀਂ ਵਿਆਹ ਕਰਾ ਲਿਆ ਉੱਥੇ ਇੰਡੀਆ।
ਓਕੇ।
ਤੇ ਤੁਹਾਨੂੰ ਸਟੋਰੀ ਪੂਰੀ ਦੱਸਾਂ, ਮੈਂ ਵੀ ਵਿਆਹ ਕਰਾ ਲਿਆ ਸੀ, ਪਿੰਡ 'ਚ ਰਹਿਣ ਲੱਗ ਗਏ ਉੱਥੇ, ਆਪਣੇ ਘਰ ਵਗ ਗਿਆ ਮੈਂ।
ਓਕੇ। ਓਕੇ।
ਇਹ ਚੰਡੀਗੜ੍ਹ ਪੜ੍ਹਦੀ ਸੀ ਬਾਈ।
ਓਕੇ।
ਹਾਂਜੀ।
ਓਕੇ। ਤੇ ਹੁਣ ਮੈਂ ਭਾਬੀ ਜੀ ਨੂੰ ਪੁੱਛਣਾ ਚਾਹਾਂਗਾ ਕਿ ਜਿਵੇਂ ਇੱਥੇ ਦਾ ਕਲਚਰ ਤੁਹਾਡੇ ਨਾਲੋਂ ਡਿਫਰੈਂਸ ਹੈ, ਕੋਈ ਕੁਝ ਵੀ ਚੀਜ਼ ਗਲਤ ਸਹੀ ਨਹੀਂ ਹੁੰਦੀ, ਸਭ ਦਾ ਆਪਣਾ ਆਪਣਾ ਕਲਚਰ ਹੁੰਦਾ ਹੈ। ਤੁਹਾਨੂੰ ਉੱਥੇ ਜਾ ਕੇ ਕੀ ਵਧੀਆ ਲੱਗਿਆ, ਆ ਉਹ ਮੈਨੂੰ ਥੋੜਾ ਥੋੜਾ ਜਿਹਾ ਦੱਸੋ, ਕੀ ਵਧੀਆ ਲੱਗਿਆ, ਕੀ ਨਹੀਂ ਵਧੀਆ ਲੱਗਿਆ, ਡਿਟੇਲ 'ਚ ਦੱਸੋ, ਤੁਹਾਡੀ ਉੱਥੇ ਦਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ?
ਮੈਂ ਜਦੋਂ ਪਹਿਲਾਂ ਗਈ ਸੀ ਜੀ ਇੰਡੀਆ,
ਓਕੇ।
ਜਿਵੇਂ ਲੋਕੀ ਮੈਨੂੰ ਦੇਖਦੇ ਸੀ ਜੀ।
ਓਕੇ।
ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਅਹ ਬਾਹਰੋਂ ਆਈ ਲੱਗਦੀ ਆ, ਚੀਨੀ ਮੀਨੀ ਜੀ ਹਨਾ, ਚਾਈਨੀਜ਼ ਲੱਗਦੀ ਆ।
ਹਾਂ, ਹਾਂ, ਹਾਂ। ਹਾਂ।
ਤੇ ਇਹ ਚੀਜ਼ ਕੋਰੀਆ ਦੇ ਵਿੱਚ ਮੈਂ ਤਾਂ ਨਾਰਮਲ ਜਿਵੇਂ
ਹਾਂ, ਉਹ ਤਾਂ ਲੁੱਕਸ ਦਾ ਡਿਫਰੈਂਸ ਤਾਂ ਹੋਊਗਾ ਹੀ।
ਹੈ ਉਰੇ ਤਾਂ ਜਿਵੇਂ ਮੈਂ ਕਿਵੇਂ ਕਹਾਂ ਬਾਬੂ?
ਹਾਂ।
ਜਿਵੇਂ ਇੱਥੇ ਨਹੀਂ ਇੰਨਾ ਦੇਖਦੇ ਹੈਗੇ। ਪਰ ਇੱਥੇ ਹਾਂ,
ਨਹੀਂ, ਮੈਂ ਤਾਂ ਕੋਰੀਅਨ ਹੈ ਨਾ। ਕੋਰੀਅਨ ਜਿਵੇਂ ਮੈਨੂੰ ਨਹੀਂ ਦੇਖਦਾ ਜੀ।
ਹਾਂ।
ਕੋਰੀਅਨ ਨਹੀਂ ਦੇਖਦੇ, ਪਰ ਜਿਹੜੇ ਆਪਣੇ ਵਾਲੇ ਇੰਡੀਅਨ ਤਾਂ ਦੇਖਣਗੇ।
ਹਾਂ। ਹਾਂ।
ਉਹ ਚੀਜ਼ ਮੈਨੂੰ ਬਹੁਤ ਵਧੀਆ ਲੱਗਿਆ ਜੇ ਮੈਨੂੰ ਪੁੱਛਦੇ ਸੀ ਵੀ ਤੂੰ ਕਿੱਥੋਂ ਆਈ ਆ।
ਅੱਛਾ।
ਹਾਂਜੀ, ਤੂੰ ਕਿੱਥੋਂ ਆਈ ਆ, ਤੇਰੇ ਅਹ, ਮਤਲਬ ਤੂੰ ਅਹ ਜਿਵੇਂ
ਹੂੰ।
ਕਿਹੜਾ ਕਿਹੜਾ ਦੇਸ਼?
ਹਾਂ, ਜਿਵੇਂ ਸਾਰੇ ਮੇਰੇ ਤੇ ਦੇਖ ਕੇ ਜਿਵੇਂ ਪੁੱਛਦੇ ਨੇ।
ਥੋੜਾ ਪ੍ਰਾਇੋਰਟੀ ਦਿੰਦੇ ਸੀ ਤੁਹਾਨੂੰ, ਧਿਆਨ ਦਿੰਦੇ ਸੀ ਵੀ ਇਹ ਕੌਣ ਹੈ ਕੁੜੀ, ਕਿੱਥੋਂ ਆਈ ਹੈ।
ਹਾਂਜੀ ਹਾਂਜੀ। ਹਾਂਜੀ।
ਹਾਂਜੀ।
ਈਵਨ ਮੈਂ, ਹਾਂਜੀ, ਇੱਥੇ ਸਕੂਲ 'ਚ ਪੜ੍ਹਦੀ ਸੀ ਜੀ।
ਆ
ਉਰੇ ਇੰਨਾ ਜਿਵੇਂ ਮੈਡਮ ਨੂੰ ਪਤਾ ਵੀ ਨਹੀਂ ਹੈਗਾ, ਕਿਉਂਕਿ ਮੈਂ ਚੁੱਪਚਾਪ ਕੁੜੀ ਸੀ, ਚੁੱਪ ਕਰਕੇ ਬਸ, ਕਿਸੇ ਨੂੰ ਬੁਲਾਉਂਦੀ ਵੀ ਨਹੀਂ ਸੀ ਇੰਨਾ।
ਆ ਇੱਥੇ?
ਹਾਂਜੀ।
ਹਾਂ, ਸਕੂਲ 'ਚ।
ਅੱਛਾ।
ਹੁਣ ਵੀ ਜਾ ਕੇ ਮੈਂ ਪੁੱਛ ਲਵਾਂ ਮੈਡਮ ਨੂੰ, ਤੁਸੀਂ ਅੰਜੀ ਨੂੰ ਜਾਣਦੇ ਹੋ? ਉਹਨਾਂ ਨੇ ਕਹਿਣਾ ਮੈਂ ਨਹੀਂ ਜਾਣਦੀ।
ਓਕੇ।
ਹਾਂਜੀ।
ਹਾਂਜੀ, ਇੰਨਾ ਮੈਂ ਚੁੱਪ ਕਰਕੇ ਜਿਵੇਂ ਪ- ਹਾਂਜੀ ਹਾਂਜੀ।
ਸ਼ਾਂਤ ਕੁੜੀ ਰਹਿੰਦੀ ਹੈ ਜਿਵੇਂ, ਉਦਾਂ ਉਦਾਂ ਸ਼ਾਂਤ ਰਹਿਣਾ।
ਹਾਂਜੀ, ਪਰ ਉੱਥੇ ਜਾ ਕੇ ਜਿਵੇਂ ਲੋਕੀ ਸਾਰੇ ਪੁੱਛਦੇ ਸੀ, ਤੂੰ ਕਿੱਥੋਂ ਆਈ ਆ, ਤੂੰ ਕਿਵੇਂ ਆਈ ਆ, ਤੇ ਇਹ ਚੀਜ਼ ਮੈਨੂੰ ਬਹੁਤ ਵਧੀਆ ਲੱਗਿਆ ਸੀ ਜੀ। ਤੇ ਫਿਰ ਜਦੋਂ ਮੈਂ ਘਰ ਵਾਲਿਆਂ ਦੇ ਘਰ ਰਹਿ ਜਿਵੇਂ ਵਿਆਹ ਕਰਾ ਕੇ ਰਹਿੰਦੇ ਸੀ, ਜਦ ਵੀ ਸਾਰੇ ਮਤਲਬ ਪੂਰੇ ਪਿੰਡ ਵਾਲੇ ਨੇ ਜਿਵੇਂ ਆ ਜਾਣਾ ਸਾਨੂੰ, ਮੈਨੂੰ ਦੇਖਣ ਲਈ ਜੀ ਸਪੈਸ਼ਲ, ਤੇ ਪੁੱਛਣਾ ਵੀ ਕੁੜੀ ਕਿੱਥੋਂ ਆਈ ਆ।
ਅੱਛਾ। ਅੱਛਾ।
ਈਵਨ ਮੇਰੇ ਇੱਕ ਇੱਕ ਬਾਲ ਹੱਥ 'ਚ ਲਾ ਲਾ ਕੇ ਦੇਖਦੇ ਸੀ ਵੀ ਤੇਰੇ ਬਾਲ ਬੜੇ ਸੋਹਣੇ ਨੇ।
ਕਿੱਥੇ ਦੀ? ਹੱਥ
ਅੱਛਾ।
ਸਿਲਕੀ।
ਹਾਂਜੀ।
ਹਾਂ,
ਇਹ ਚੀਜ਼ ਮੈਂ ਇੱਥੇ ਕਦੇ ਮੇਰੇ, ਹਾਂਜੀ, ਨੋਟ ਹੈ ਨਹੀਂ ਸੀ।
ਨੋਟ ਨਹੀਂ ਕੀਤੀ ਕਿ ਧਿਆਨ ਨਹੀਂ ਦਿੱਤਾ। ਨਹੀਂ, ਆਪਣੇ ਉੱਥੇ ਅ, ਇੱਥੇ ਥੋੜਾ ਜਿਹਾ ਇੰਟਰੋਵਰਟ ਹੈ, ਮਤਲਬ ਕਿ ਚਲੋ ਵੀ ਇੱਥੇ ਇੰਨਾ ਅ, ਇੱਥੇ ਪਰਸਨਲ ਆਪਣੇ ਆਪ ਚ ਲੋਕ ਰਹਿੰਦੇ ਨੇ।
ਹਾਂਜੀ।
ਇੰਡੀਆ 'ਚ ਸੋਸ਼ਲ ਨੇ ਲੋਕ ਜ਼ਿਆਦਾ, ਇੱਕ ਦੂਜੇ ਬਾਰੇ ਉਹ ਗਲਤ ਗੱਲ ਵੀ ਹੋ ਜਾਂਦੇ, ਕਈ ਵਾਰੀ ਇੰਟਰਫੇਅਰ ਕਰਦੇ ਨੇ।
ਹਾਂਜੀ।
ਹਾਂਜੀ। ਹਾਂਜੀ।
ਹਾਂਜੀ।
ਬਟ ਇਹ ਹੈਗਾ ਵੀ ਉੱਥੇ ਥੋੜਾ ਸਾਰਾ ਕਲਚਰ ਹੁੰਦਾ ਹੈ,
ਹਾਂਜੀ।
ਹਾਂਜੀ।
ਆਪਣਾ ਕਲਚਰ ਥੋੜਾ ਸੋਸ਼ਲ ਹੋਣਾ, ਠੀਕ ਨਾ,
ਹਾਂਜੀ।
ਹਾਂਜੀ।
ਸਮਾਜਿਕ ਹੋਣਾ।
ਹਾਂਜੀ।
ਤਾਂ ਉੱਥੇ ਤੁਹਾਨੂੰ ਮੰਨ ਕੇ ਚਲੋ ਹਰੇਕ ਬੰਦਾ ਤੁਹਾਨੂੰ ਆ ਕੇ ਪੁੱਛਣਾ, ਤੁਹਾਨੂੰ ਚੀਜ਼ ਵਧੀਆ ਲੱਗਦੀ ਸੀ, ਤੁਹਾਨੂੰ ਹਰੇਕ ਅ, ਤੁਸੀਂ ਸੋਚਦੇ ਸੀ ਵੀ ਇੱਥੇ ਮੈਨੂੰ ਕੋਈ ਪੁੱਛ ਨਹੀਂ ਰਿਹਾ, ਉੱਥੇ ਮੈਨੂੰ ਇੰਨੀ ਪੁੱਛ ਗਿੱਛ ਹੋ ਰਹੀ ਹੈ।
ਹਾਂਜੀ।
ਹਾਂਜੀ।
ਪਹਿਲਾਂ ਪਹਿਲਾਂ ਥੋੜਾ ਡਰ ਲੱਗਦੀ ਸੀ, ਬਾਲ ਕਨੇ ਹੱਥ ਲਾਉਂਦੇ ਸੀ, ਮੈਂ ਕਿਹਾ ਬਾਲ ਖਿੱਚਦੀ ਆ ਮੇਰੇ, <laughs> ਮੈਂ
ਅੱਛਾ।
ਜਿਵੇਂ ਬਾਲ, ਜਿਵੇਂ ਕੋਈ ਬਾਲ।
ਰੋਣ ਵੀ ਲੱਗ ਜਾਂਦੀ ਸੀ ਜੀ। ਫਿਰ ਹੌਲੀ ਹੌਲੀ ਮੈਨੂੰ ਪਤਾ ਲੱਗਿਆ ਵੀ ਇਹ ਲੋਕਾਂ ਨੂੰ ਜਿਵੇਂ ਮੇਰੇ ਬਾਰੇ ਪਸੰਦ ਕਰਦੇ ਨੇ ਤਾਂ ਕਰਦੇ ਨੇ ਏਦਾਂ।
ਅੱਛਾ।
ਹਾਂਜੀ।
ਬਿਲਕੁਲ ਬਿਲਕੁਲ ਬਿਲਕੁਲ। ਤੇ ਇੱਥੇ ਜਿਵੇਂ ਇੱਥੇ ਲੋਕ ਜਦੋਂ ਬੱਚੇ ਅਠਾਰਾਂ ਵੀਹ ਸਾਲ ਦੇ ਹੁੰਦੇ ਨੇ, ਥੋੜੇ ਅੱਡ ਹੋ ਜਾਂਦੇ ਨੇ, ਠੀਕ ਹੈ ਨਾ?
ਹਾਂਜੀ।
ਆਪਣੇ ਉੱਥੇ ਪੂਰੀ ਲਾਈਫ ਆਪਾਂ ਇੱਕ ਘਰ 'ਚ ਹੀ ਰਹਿੰਦੇ ਆ, ਠੀਕ ਹੈ ਨਾ?
ਹਾਂਜੀ।
ਪੇਰੈਂਟਸ ਨਾਲ ਰਹਿੰਦੇ ਆ, ਬੱਚੇ ਇਕੱਠੇ ਹੀ ਰਹਿੰਦੇ ਆ ਆਪਾਂ, ਪੂਰਾ ਫੈਮਿਲੀ, ਜੁਆਇੰਟ ਫੈਮਿਲੀ ਸਿਸਟਮ ਹੁੰਦਾ। ਫਿਰ ਤੁਹਾਨੂੰ ਉੱਥੇ ਜਾ ਕੇ ਸ਼ੌਕ ਨਹੀਂ ਲੱਗਿਆ, ਇਹ ਨਹੀਂ ਲੱਗਿਆ ਵੀ ਯਾਰ ਮੈਂ ਕਿੱਥੇ ਫਸ ਗਈ, ਵੀ ਇੰਨੀ ਮੈਨੂੰ ਇੱਥੇ ਕੁਝ ਕਰ ਨਹੀਂ ਸਕਦੀ, ਮੈਂ ਕਿਤੇ ਜਾ ਨਹੀਂ ਸਕਦੀ, ਆ ਨਹੀਂ ਸਕਦੀ?
ਨਹੀਂ ਨਹੀਂ, ਉੱਥੇ ਤਾਂ ਬਹੁਤ ਵਧੀਆ ਲੱਗਿਆ।
ਹਾਂਜੀ, ਮੈਨੂੰ ਤਾਂ ਵਧੀਆ ਲੱਗਿਆ ਜੀ ਸਮਾਂ ਤੇ ਇਕੱਠੇ ਜਿਵੇਂ ਤੁਸੀਂ ਲਾ ਲਓ, ਜਿਵੇਂ ਅਸੀਂ ਇੰਨੇ ਸ਼ੁਰੂ ਤੋਂ ਇੰਨੀ ਜਿਵੇਂ ਪੈਸੇ ਹੈ ਹੀ ਨਹੀਂ ਸੀ ਜੀ, ਥੋੜੀ ਅਸੀਂ ਮਤਲਬ ਪਿੰਡ ਥੋੜਾ ਘਰ ਗਰੀਬ ਸੀ ਜੀ।
ਹਾਂਜੀ, ਗਰੀਬ ਫੈਮਿਲੀ ਤੋਂ ਅਸੀਂ ਬਾਈ।
ਹਾਂ। ਹਾਂ।
ਗਰਮੀ 'ਚ ਅਸੀਂ ਕੋਠੇ ਤੇ ਇਕੱਠੇ ਨੇ ਪੈਣਾ ਜੀ, ਮੰਜਾ ਡਾ ਕੇ ਸਾਰਿਆਂ ਨੇ,
ਅੱਛਾ।
ਪੱਖਾ ਲਾ ਕੇ।
ਪੱਖਾ ਲਾ ਕੇ ਇੱਕ।
ਓਕੇ।
ਔਰ ਲਾਈਨ 'ਚ ਅਸੀਂ ਮੰਜੇ ਲਾਣੇ, ਅਸੀਂ ਲਾਸਟ 'ਚ ਅ, ਪੈ- ਦੋਨਾਂ ਜਣਿਆਂ ਨੇ ਇੱਕ ਮੰਜੇ ਤੇ ਪੈਣਾ ਬਾਈ। ਔਰ ਫੈਮਿਲੀ ਮੇਰੀ ਇੰਨੀ ਚੰਗੀ ਆ ਨਾ, ਜਿਵੇਂ ਅਸੀਂ ਪਿੰਡ ਦੇ ਆ, ਜਿਵੇਂ ਆਪਾਂ ਕਹਿ ਦਿੰਦੇ ਆ ਪਿੰਡ ਵਾਲੇ, ਅਸੀਂ ਦੋਨਾਂ ਨੇ ਇੱਕ ਮੰਜੇ ਤੇ ਪੈਣਾ
ਹਾਂ। ਹਾਂ ਹਾਂ।
ਕਦੇ ਕਦੇ ਵੀ ਨਹੀਂ ਕਿਹਾ ਜੀ ਉਹਨਾਂ ਨੇ।
ਪੈਣਾ। ਕਦੇ ਵੀ ਸਾਨੂੰ ਮੇਰੇ ਮਾਪੇ ਨੇ ਕਦੇ ਨਹੀਂ ਕਿਹਾ ਔਰ ਬਹੁਤ ਪਿਆਰ ਕਰਿਆ। ਮੇਰੀਆਂ ਭੈਣਾਂ ਸੀ ਦੋ, ਜਿਵੇਂ ਸ਼ਰਮ ਵੀ ਹੁੰਦੀ ਆ ਬਾਈ, ਅਸੀਂ ਦੇਖ ਲਓ ਇਹ ਜਿਵੇਂ ਛੋਟੀ ਉਮਰ ਦੀ ਤੇ ਇਹਦਾ ਬਹੁਤ ਕਰਿਆ ਭੈਣਾਂ ਨੇ। ਅਸੀਂ ਇੰਨੇ ਹਾਂ, ਇਹਨੂੰ ਅਸੀਂ ਅਸੀਂ ਇੰਡੀਅਨ ਦਿੱਤਾ, ਹਾਂਜੀ, ਪਿਆਰ ਜੀ।
ਓਕੇ, ਮਤਲਬ ਪੂ- ਪੂਰਾ ਪਿਆਰ, ਰਿਸਪੈਕਟ ਪੂਰਾ ਜੋ ਆਪਣੇ ਕੋਲ ਸੀ ਆਪਣਾ ਪੂਰਾ ਦਿੱਤਾ। ਓਕੇ।
ਤੇ ਮੈਨੂੰ ਨੂੰਹ ਵਾਂਗੂ ਨਹੀਂ ਸਮਝਿਆ ਉਹਨਾਂ ਨੇ, ਆਪਣੀ ਕੁੜੀ ਵਾਂਗੂ ਸਮਝਿਆ ਜੀ।
ਹਾਂਜੀ।
ਓਕੇ।
ਤਾਂ ਕਰਕੇ
ਜਿਵੇਂ ਆਪਣੀ ਕੁੜੀ ਨੂੰ ਪਿਆਰ ਕਰਦੇ ਆ, ਆਪਣੇ ਬੱਚੇ ਨੂੰ ਪਿਆਰ ਕਰਦੇ ਆ, ਉਦਾਂ ਪਿਆਰ ਕੀਤਾ।
ਹਾਂਜੀ।
ਠੀਕ ਹੈ।
ਤੇ ਬੜੀ ਕੁੜੀ ਹੋਈ ਆ ਤੇ ਅਸੀਂ ਉੱਥੇ ਹੀ ਜੰਮੀ ਆ, ਬੜੀ ਕੁੜੀ ਦਾ ਜਨਮ ਉੱਥੇ ਹੀ ਆ।
ਓਕੇ। ਅੱਛਾ, ਉੱਥੇ ਹੀ ਹੋਇਆ ਸੀ।
ਚਹਿਲ ਹੋਈ ਸੀ ਜੀ।
ਚਹਿਲ ਪਿੰਡ 'ਚ ਜਿਵੇਂ ਦਾਈ
ਚਹਿਲ, ਅੱਛਾ।
ਚਹਿਲ ਪ੍ਰੋਪਰ ਹਸਪੀਟਲ ਵੀ ਨਹੀਂ ਸੀ ਜੀ।
ਦਾਈ ਦੇ ਉਦੋਂ ਹੋਈ ਜਿਵੇਂ।
ਅੱਛਾ।
ਘਰ 'ਚ ਦਾਈ ਵਾਂਗੂ ਜਿਵੇਂ ਉਦਾਂ ਹੀ ਹੋਇਆ ਸੀ ਜੀ।
ਸਿੰਪਲ ਪ੍ਰੋਸੀਜਰ ਜਿਹੜਾ ਆਪਣਾ
ਸਿੰਪਲ, ਹਾਂਜੀ।
ਹਾਂ, ਸਿੰਪਲ।
ਪਹਿਲਾਂ ਚੱਲਦਾ ਸੀ।
ਹਾਂ, ਪਹਿਲਾਂ ਚੱਲਦਾ ਤਾਂ ਕਰਕੇ।
ਬਿਲਕੁਲ ਬਿਲਕੁਲ ਬਿਲਕੁਲ। ਤੇ ਅ, ਉੱਥੇ ਜਦੋਂ ਮੈਨੂੰ ਤੁਸੀਂ ਕਹਿ ਰਹੇ ਸੀ ਵੀ ਉੱਥੇ ਮੈਨੂੰ ਕੋਈ ਜ- ਜਦੋਂ ਆਪਾਂ ਕਾਰ 'ਚ ਬਹਿ ਕੇ ਗੱਲਾਂ ਕਰ ਰਹੇ ਸੀ, ਤੁਸੀਂ ਦੱਸ ਰਹੇ ਸੀ, ਮੈਨੂੰ ਉੱਥੇ ਚੀਜ਼ਾਂ ਕਈ ਯੂਨੀਕ ਵਧੀਆ ਲੱਗੀਆਂ ਵੀ ਇੱਥੋਂ ਆਪਾਂ ਕੂਲੀ ਸਬਜ਼ੀ ਦੀ ਮੰਗ ਲਈ ਕਿਸੇ ਤੋਂ ਜਾਂ।
ਹਾਂਜੀ। ਹਾਂਜੀ, ਕੁਛ ਨਹੀਂ ਬਣਿਆ ਹੁੰਦੇ ਘਰੇ, ਬਸ ਸਾਹਮਣੇ ਵਾਲੇ ਭੂਆ ਨੂੰ ਕਹਿ ਦੇਣਾ, ਭੂਆ ਵੀ ਕੀ ਬਣਿਆ ਘਰੇ?
ਹਾਂ।
ਹਾਂ, ਕੀ
ਫਿਰ ਭੂਆ
<laughs>
ਬਣਿਆ ਹੋਣਾ।
ਨੇ ਦੱਸ ਦੇਣਾ ਹੈ ਵੀ ਆਹ ਸਬਜ਼ੀ ਬਣੀ ਆ ਅੱਜ।
ਹਾਂਜੀ, ਸਾਡੇ ਸਾਹਮਣੇ ਗੁਆਂਢੀ ਨੇ, ਉਹਨਾਂ ਨੂੰ ਕਹਿ ਦੇਣਾ ਬਈ ਸਬਜ਼ੀ ਦੇ।
ਓਕੇ।
ਮੈਂ ਕਹਿ ਦੇਣਾ ਥੋੜੀ ਜਿਹੀ ਦੇ ਦੇ।
ਹਾਂ।
ਅੱਛਾ ਅੱਛਾ ਅੱਛਾ।
ਹਾਂ ਜੀ।
ਹਾਂਜੀ, ਫਿਰ ਉੱਧਰੋਂ।
ਪਿਆਰ ਨਾਲ ਮਿਲ ਜਾਂਦੀ ਸੀ ਤੁਹਾਨੂੰ, ਪਿਆਰ ਨਾਲ ਦਿੰਦੇ ਸੀ, ਖੁਸ਼ ਕੇ ਚਾਅ ਹੋ ਗਏ ਚਾਅ ਨਾਲ।
ਹਾਂਜੀ। ਹਾਂਜੀ ਹਾਂਜੀ, ਉਦੋਂ ਸਮਾਂ ਤੇ ਉਹਨਾਂ ਨੂੰ ਵਧੀਆ ਲੱਗਦਾ ਵੀ ਏਦਾਂ ਕਹਿੰਦੀ ਆ, ਮੈਨੂੰ ਦੇ ਦੇ।
ਓਕੇ।
ਹਾਂ,
ਅੱਛਾ।
ਹਾਂਜੀ।
ਤੇ
ਤੇ ਅਚਾਰ ਵੀ ਬਣਿਆ ਹੁੰਦਾ ਹੈ।
ਅੱਛਾ। ਓਕੇ।
ਉਹ ਚਾਰ ਸਾਡੀ ਮਾਸੀ ਇਕੱਠੀਆਂ ਭੈਣਾਂ ਵਿਆਹੀਆਂ ਹੋਈਆਂ ਨੇ ਨਾ ਮੇਰੀ ਮੰਮੀ ਹੋਣੀ ਜੀ, ਤੇ ਬੜੀ ਮਾਸੀ ਨੂੰ ਅਸੀਂ ਜਿਵੇਂ ਚਾਰ ਚੂਰ ਲੈ ਕੇ ਆਣਾ, ਇਹਨੂੰ ਪਸੰਦ।
ਹਾਂ। ਮੰਮੀ ਉਹਨੇ, ਓਕੇ।
ਨਿੰਬੂ ਦਾ, ਅੰਬ ਦਾ ਬਹੁਤ ਹੀ ਸਵਾਦ ਬਣਾਉਂਦੇ ਸੀ
ਹਾਂ,
ਬਿਲਕੁਲ ਬਿਲਕੁਲ।
ਜੀ। ਹਾਂਜੀ।
ਮੈਨੂੰ ਮੈਂ ਤੁਹਾਨੂੰ ਇਹ ਪੁੱਛਣਾ ਸੀ ਵੀ ਇੱਥੇ ਕਲਚਰ ਹੈ ਬਹੁਤ ਹੀ, ਮੰਨ ਕੇ ਚਲੋ ਵੀ ਨੂਡਲਸ ਖਾਣੇ ਇੱਥੇ ਜਾਂ ਨੌਨ ਵੈਜ ਖਾਣਾ, ਮਾਂਸ ਖਾਣਾ, ਜਾਂ ਇੱਥੇ ਮਤਲਬ ਕਲਚਰ ਹੈ ਵੀ ਇੱਥੇ ਇੱਥੇ ਥੋੜਾ ਡਿਫਰੈਂਟ ਟਾਈਪ ਦਾ ਫੂਡ ਖਾਂਦੇ ਆ।
ਹਾਂਜੀ।
ਤੁਹਾਨੂੰ ਉੱਥੇ ਦਾ ਫੂਡ 'ਚ ਤੁਸੀਂ ਸੈੱਟ ਹੋ ਗਏ ਸੀ, ਤੁਹਾਨੂੰ ਪਸੰਦ ਆਉਂਦਾ ਸੀ ਉੱਥੇ ਦਾ ਫੂਡ ਕੀ ਸੀ?
ਅਹ ਤੁਹਾਨੂੰ ਸੱਚੀ ਗੱਲ ਦੱਸਾਂ ਜੀ, ਪਹਿਲਾਂ ਜਦੋਂ ਮੈਂ ਗਈ ਸੀ ਸਾਗ ਦੇਖ ਕੇ ਮੈਂ ਡਰ ਗਈ ਵੀ ਆ ਕੀ ਹਰੇ ਹਰੇ ਜਿਹੇ ਕੀ ਆ, ਕੀ ਖਾਂਦੇ ਨੇ, ਕਿਉਂਕਿ ਮੈਂ ਕਦੇ ਦੇਖਿਆ ਨਹੀਂ ਹੈਗਾ ਜਿਵੇਂ।
ਅੱਛਾ। <laughs> ਅੱਛਾ। ਅੱਛਾ। ਹਾਂ ਹਾਂ, ਬਿਲਕੁਲ ਦੇਖਿਆ ਨਹੀਂ ਸੀ।
ਹਾਂਜੀ, ਦੇਖਿਆ ਨਹੀਂ ਹੈਗਾ। ਪਾਲਕ ਅਸੀਂ ਵੈਸੇ ਉਬਾਲ ਕੇ ਖਾ ਲੈਂਦੇ ਆ ਜੀ।
ਹਾਂ, ਇੱਥੇ ਉਬਾਲੇ
ਪਾਲਕ ਸਿਰਫ ਉਬਾਲ ਕੇ।
ਉਬਾਲ ਕੇ, ਹਾਂਜੀ, ਉਬਾਲ ਕੇ ਖਾਂਦੇ ਆ ਜੀ।
ਖਾਂਦੇ ਤੇ ਬੋਇਲ ਖਾਂਦੇ ਆ ਸਬਜ਼ੀਆਂ।
ਉੱਥੇ ਕਰੀ ਬਣਾ ਕੇ ਖਾਂਦੇ, ਮਤਲਬ ਸਬਜ਼ੀ ਬਣਾ ਕੇ ਖਾਂਦੇ ਨੇ ਜੀ, ਉਹ ਮੈਂ ਪਹਿਲੀ ਵਾਰ ਦੇਖਿਆ।
ਹਾਂ, ਸਬਜ਼ੀ ਬਣਾਏ ਖਾਂਦੇ ਆ। ਓਕੇ।
ਪਰ ਹੌਲੀ ਹੌਲੀ ਜਦੋਂ ਰਿਹਾ ਉੱਥੇ, ਟੇਸਟ ਕੀਤਾ, ਮੈਨੂੰ ਬਹੁਤ ਸਵਾਦ ਲੱਗਿਆ ਜੀ।
ਟੇਸਟ ਕੀਤਾ।
ਫਿਰ ਉਸ ਤੋਂ ਬਾਅਦ ਮੈਂ ਕੋਰੀਅਨ ਖਾਣਾ ਤਾਂ ਉੱਥੇ ਛੱਡਤਾ ਸੀ। ਜਦੋਂ ਮੈਂ ਉੱਥੇ ਪੜ੍ਹਦੀ ਸੀ ਜੀ, ਐਕਚੁਅਲੀ ਮੈਂ ਉੱਥੇ ਪੜ੍ਹਦੀ ਸੀ ਜਦੋਂ ਮੇਰੀ ਮਾਂ ਗਈ ਸੀ ਨਾਲ ਪਹਿਲਾਂ ਪਹਿਲਾਂ, ਤਾਂ ਮੇਰੀ ਮਾਂ ਨੇ ਖਿਮਚੀ, ਤੁਹਾਨੂੰ ਪਤਾ ਜੀ?
ਹਾਂ। ਓਕੇ। ਹਾਂ, ਕਿਮਚੀ ਮੈਨੂੰ ਪਤਾ ਹੈ।
ਖਿਮਚੀ ਬਣਾ ਕੇ ਉਹਨਾਂ ਦੱਬ ਕੇ ਗਈ ਸੀ ਜੀ ਥੱਲੇ ਨੀਚੇ, ਫਰਿੱਜ ਵਾਂਗੂ ਜਿਵੇਂ ਠੰਡਾ ਰਹੇ।
ਓਕੇ। ਹਾਂ, ਠੰਡਾ ਰਹੇ।
ਹਾਂ, ਇੱਥੇ ਧਰਤੀ 'ਚ ਦੱਬਦੇ ਨੇ ਨਾ ਜਦੋਂ ਖੀਮਚੀ ਬਣਾ ਆਪਣਾ
ਅੱਛਾ ਅੱਛਾ।
ਹਾਂਜੀ ਹਾਂਜੀ।
ਚਾਰ ਪਾ ਲੈਂਦੇ ਆ ਜੀ।
ਹਾਂ, ਅਚਾਰ ਪੈ ਲੈਂਦੇ ਆ, ਜਿਵੇਂ ਸਾਡਾ ਅਚਾਰ ਹੈ, ਹਰੀ ਸਬਜ਼ੀਆਂ ਦਾ ਅਚਾਰ ਹੋ ਗਿਆ ਇਹਨਾਂ ਦਾ।
ਉਕੜੇ ਖੀਮਚੀ ਨੂੰ ਉੱਕਣ। ਹਾਂਜੀ ਹਾਂਜੀ,
ਠੀਕ ਹੈ, ਮੈਂ ਸਮਝਦਾ।
ਹਾਂਜੀ,
ਇਹ ਵੀ ਉੱਕਣੇ ਦੱਬਦੇ
ਹਾਂ।
ਉਹ ਘਰੇ
ਨੇ।
ਹਾਂ।
ਦੱਬ ਕੇ ਗਈ ਸੀ ਜੀ।
ਹਾਂ।
ਤੁਸੀਂ ਸੋਚ ਲਓ ਇੱਕ ਸਾਲ ਦੋ ਸਾਲ ਮੈਂ ਕੱਢੀ ਨਹੀਂ ਹੈਗੀ, ਕਿਉਂਕਿ ਮੈਨੂੰ ਜ਼ਿਆਦਾ ਇੰਡੀਅਨ ਫੂਡ ਖਾਣਾ ਸਵਾਦ ਲੱਗਿਆ।
ਓਕੇ।
ਮੈਂ ਖਿਮਚੀ ਖਾਣਾ ਹੀ ਛੱਡਤਾ ਸੀ। <laughs>
ਉੱਥੇ ਕਿਮਚੀ ਖਾਣਾ ਛੱਡ ਹੀ ਦਿੱਤਾ।
ਛੱਡ ਦਿੱਤਾ।
ਛੱਡਤਾ।
ਕਿਮਚੀ ਵਾਲੀ ਕੁੜੀ ਸੀ ਸਾਗ ਤੇ ਹਿਲਾ ਲਈ।
ਹਾਂਜੀ।
ਸਾਗ ਦੇ ਹਿੱਲ ਗਈ।
<laughs> ਓਕੇ।
ਹਾਂਜੀ।
ਤਾਂ ਫੂਡ ਵਾਲਾ ਤੇ ਅ, ਸਾਡੇ ਉੱਥੇ ਨਾ ਕਲਚਰ ਹੈ ਭੰਗੜਾ, ਗਾਣੇ ਮਤਲਬ ਸਾਡੇ ਕਲਚਰ ਦਾ ਹਿੱਸਾ ਨੇ, ਨਾਰਮਲ ਹੈ ਸਾਡੇ ਲਈ।
ਹਾਂਜੀ ਹਾਂਜੀ।
ਇੱਥੇ ਵੀ ਹੈਗਾ ਬਟ ਸਾਡੇ ਕੁਝ ਜ਼ਿਆਦਾ ਹੀ ਹੈ।
ਹਾਂਜੀ।
ਤੇ ਤੇ ਹੁਣ ਤੁਸੀਂ ਟਿਕਟੌਕ ਤੇ ਤੁਸੀਂ ਕਰਦੇ ਵੀ ਹੋ, ਤੇ ਤੁਹਾਨੂੰ ਪਹਿਲੇ ਦਿਨ ਤੋਂ ਹੀ ਪਸੰਦ ਆ ਗਿਆ ਸੀ?
ਬਹੁਤ ਜ਼ਿਆਦਾ ਜੀ ਉੱਥੇ ਤਾਂ। ਹਾਂਜੀ।
ਤੁਸੀਂ ਪਹਿਲਾਂ ਕਰਦੇ ਸੀ ਉੱਥੇ ਜਾਂ ਤੁਹਾਨੂੰ ਅਹ, ਉਹ ਸ਼ੌਕ ਲੱਗਿਆ ਵੀ ਯਾਰ ਇਹ ਕੀ ਕਰੀ ਜਾਂਦੇ ਆ?
ਵੈਸੇ ਵੀ ਵਿਆਹਾਂ 'ਚ ਜਾਂਦੇ ਸੀ, ਜਿਵੇਂ ਨੱਚਦੇ ਸੀ, ਗਾਣੇ ਸੁ- ਉੱਚੀ ਉੱਚੀ ਗਾਣੇ ਲਾਉਂਦੇ ਸੀ ਜੀ, ਮੈਨੂੰ ਬਹੁਤ ਵਧੀਆ ਤਾਂ ਲੱਗਦੇ ਸੀ ਜੀ, ਪਰ ਮੈਨੂੰ ਇੰਨਾ ਨੱਚਣੇ ਨਹੀਂ ਆਇਆ ਹੈ ਆਉਂਦੀ ਸੀ ਤੇ ਗਾਣਾ ਵੀ ਇੰਨਾ ਨਹੀਂ ਆਉਂਦੀ ਸੀ, ਮੈਨੂੰ ਥੋੜ੍ਹਾ ਸੰਗ ਲੱਗਦੀ ਹੁੰਦੀ ਸੀ।
ਅੱਛਾ।
ਪਰ ਹੁਣ ਗਾਣੇ ਤਾਂ ਪਰ ਸ਼ੁਰੂ ਤੋਂ ਸੁਣਦੇ ਆ ਜੀ, ਕਿਉਂਕਿ ਮੇਰਾ ਘਰ ਵਾਲਾ
ਓਕੇ।
ਗੱਡੀ ਗੱਡੀ 'ਚ।
ਸ਼ੌਂਕ ਆ ਗਾਣਾ ਫੁੱਲ ਗਾਣਾ ਗੱਡੀ 'ਚ ਲਾ ਕੇ ਛ- ਅਹ ਜਿਵੇਂ ਸੁਣਨਾ।
ਓਕੇ।
ਤੇ ਹੁਣ ਤਾਂ ਮੈਨੂੰ ਬਹੁਤ ਵਧੀਆ ਲੱਗਦੀ ਹੈ ਜੀ।
ਬਿਲਕੁਲ ਬਿਲਕੁਲ।
ਹਾਂਜੀ।
ਆ ਹੁਣ ਮੈਂ ਭਾਜੀ ਨੂੰ ਸਵਾਲ ਪੁੱਛਦਾ, ਭਾਬੀ ਜੀ ਨੂੰ ਪੁੱਛ ਲਏ। ਭਾਜੀ, ਤੁਸੀਂ ਬਹੁਤ ਸੋਹਣੇ ਸੋਹਣੇ ਟੈਟੂ ਬਣਾਏ ਹੋਏ ਨੇ, ਅਵਤਾਰ ਸਿੰਘ, ਅਵਤਾਰ ਸਿੰਘ ਮੇਰੇ ਬਾਪੂ ਦਾ ਨਾਮ ਵੀ ਅਵਤਾਰ ਸਿੰਘ ਹੈ।
ਹਾਂਜੀ। ਹਾਂਜੀ।
ਤੇ ਮੈਂ ਪੁੱਛਣਾ ਸੀ ਵੀ ਇੰਨੇ ਟੈਟੂਆਂ ਦਾ ਕੀ ਲੌਜੀਕ ਹੈ? ਪਹਿਲਾਂ ਹੀ ਛਪਾਏ ਸੀ ਆਸ਼ਕੀ 'ਚ ਜਾਂ ਹੁਣ ਛਪਾਏ ਨੇ?
ਨਹੀਂ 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 ਬਾਈ, ਇਹਨਾਂ ਦੀ ਇਹਨਾਂ ਦੀ ਭਾਜੀ ਬਹੁਤ ਜਿਵੇਂ ਇੱਕ ਇੱਕ ਸਟੋਰੀਆਂ ਨੇ ਬਾਈ ਇਹਨਾਂ ਦੀਆਂ ਜਿਵੇਂ।
ਓਕੇ।
ਇਹ ਅਵਤਾਰ ਸਿੰਘ ਮੇਰਾ ਕਜ਼ਨ ਸੀ, ਮਾਸੀ ਦਾ ਮੁੰਡਾ।
ਓਕੇ।
ਉਹਦੇ ਨਾਲ ਉਹ ਉਹ ਬੰਦੇ ਨੇ ਉਸ ਟਾਈਮ ਮੇਰਾ ਔਖਾ ਟਾਈਮ ਸਾਰਿਆ ਬਾਈ।
ਓਕੇ।
ਉਹਨੂੰ ਮੈਂ ਕੋਰੀਆ ਬੁਲਾਇਆ ਸੀ, ਜਿਵੇਂ ਮੇਰੇ ਨਾਲ ਰਹਿੰਦਾ ਸੀ।
ਓਕੇ। ਓਕੇ।
ਚਾਰ ਵਾਰ ਕੋਰੀਆ ਆਇਆ ਉਹ ਆਪਣੀ ਗਰੰਟੀ ਦੇ, ਪਰ ਉਹ ਹੁਣ ਹੈ ਨਹੀਂ ਉਰੇ ਕੋਰੀਆ ਦੇ ਵਿੱਚ।
ਓਕੇ। ਓਕੇ। ਓਕੇ।
ਤੇ ਉਹ ਬੰਦੇ ਨੇ ਮੇਰੀ ਬਹੁਤ ਹੈਲਪ ਕਰੀ ਹੈ ਜਦ ਤੋਂ ਮੈਂ ਅਸੀਂ ਇੰਡੀਆ ਔਖਾ ਟਾਈਮ ਰਹੇ ਹਾਂ, ਉਹਨੇ ਉਸ ਟਾਈਮ ਤੋਂ ਵੀ ਮੇਰੀ ਹੈ- ਜਿਵੇਂ ਬਹੁਤ ਹੀ ਵਧੀਆ ਹੈਲਪ ਕੀਤੀ ਸੀ।
ਹੈਲਪ ਕੀਤੀ ਹੈ।
ਤੇ ਫਿਰ ਮੈਂ ਉਹਦੀ ਹੈਲਪ ਵੀ ਕੀਤੀ ਸੀ, ਮੈਂ ਉਹਨੂੰ ਕੋਰੀਆ ਬੁਲਾਇਆ। ਉਰੋਂ ਪੈਸੇ, ਗਰੀਬ ਸੀ ਉਹ, ਜਿਵੇਂ ਅਸੀਂ ਅਸੀਂ ਗਰੀਬ ਆ, ਉਹ ਵੀ ਮਾਸੀ ਦਾ ਮੁੰਡਾ ਗਰੀਬ ਸੀ, ਉਹ ਫੈਮਿਲੀ ਗਰੀਬ ਆ ਬਾਈ।
ਓਕੇ।
ਅਸੀਂ ਕਿਹੜਾ ਸ਼ੁਰੂ ਤੋਂ ਹੀ ਜਿਵੇਂ ਰਿਚ ਫੈਮਿਲੀ ਨਹੀਂ ਹੈਗੇ, ਗਰੀਬੀ ਕੱਟਦੇ ਆ ਰਹੇ ਹਾਂ, ਬਹੁਤ ਮਿਹਨਤਾਂ ਕਰਕੇ ਇੱਥੇ ਤੱਕ ਪਹੁੰਚੇ ਹਾਂ ਅਸੀਂ।
ਹਾਂ ਬਿਲਕੁਲ। ਓਕੇ। ਓਕੇ।
ਤੇ ਉਹ ਬੰਦੇ ਨੇ ਮੇਰੀ ਹੈਲਪ ਕਰੀ ਸੀ, ਉਹਦੀ ਡੈਥ ਹੋ ਗਈ ਦੋ ਹਜ਼ਾਰ ਅਠਾਰਾਂ ਦੇ ਅਠਾਰਾਂ ਦੇ ਵਿੱਚ।
ਦੋ ਹਜ਼ਾਰ ਅਠਾਰਾਂ ਡੈਥ। ਓਕੇ, ਤੁਸੀਂ ਉਦੋਂ ਉਦੋਂ ਬਾਅਦ ਛਪਾਇਆ ਉਹਦੀ ਤੇਰਾਂ ਦਸ ਦੋ ਹਜ਼ਾਰ ਅਠਾਰਾਂ।
ਇਹ ਉਹਦਾ ਮੈਨੇ, ਹਾਂਜੀ, ਉਹਦਾ ਮੈਨੇ
ਓਕੇ, ਯਾਨੀ ਕਿ ਉਹਨੇ ਤੁਸੀਂ ਲਾਈਫ ਉਹਨੇ ਤੁਹਾਨੂੰ ਹੈਲਪ ਕੀਤੀ, ਤੁਸੀਂ ਉਹਨੂੰ ਯਾਦ ਲਈ, ਮੈਮਰੀ।
ਯਾਦ ਲਈ ਮੈਂ ਸਿਰਫ ਉਹ ਬੰਦੇ ਜਿਵੇਂ ਮੈਨੂੰ ਯਾਦ ਆਉਂਦਾ ਸਾਨੂੰ, ਮੇਰੀ Family ਬੱਚੇ ਵੀ ਉਹਨੂੰ ਬਹੁਤ ਯਾਦ ਕਰਦੇ ਨੇ, ਕਿਉਂਕਿ ਉਰੇ ਰਹਿ ਕੇ ਜਾਂਦਾ ਸੀ ਮੇਰੇ ਨਾਲ, ਮੇਰੇ ਘਰ ਰਹਿ, ਉਹਨੂੰ ਮੈਂ ਟੂਰਿਸਟ ਬੁਲਾਉਂਦਾ ਹੁੰਦਾ ਸੀ ਜੀ।
Okay. ਓਕੇ. ਓਕੇ.
ਉਹਨੂੰ ਅੰਗੂਠਾ ਛਾਪ ਸੀ ਬਾਈ, ਲਿਖਣੇ ਨਾਂ ਨਹੀਂ ਆਉਂਦਾ ਸੀ, ਮੈਂ
ਓਕੇ.
ਉਹਨੂੰ ਈਵਨ ਘੜੀ ਵੀ ਨਹੀਂ ਦੇਖਣੇ ਆਉਂਦਾ।
ਟਾਈਮ ਨਹੀਂ ਦੇਖਣ ਆਉਂਦਾ ਸੀ ਉਹਨੂੰ, ਮੇਰੇ ਤੋਂ ਛੋਟਾ,
ਓਕੇ. ਸਿੰਪਲ ਪਰਸਨ,
ਹਾਂ।
ਸਿੰਪਲ ਜੀ।
ਸਿੰਪਲ, ਬਿਲਕੁਲ ਦੇਸੀ ਬੰਦਾ।
ਉਹਨੇ ਜਦੋਂ ਵੀ ਇਹਨੇ ਬੁਲਾਉਣਾ, ਹਾਂਜੀ ਭਾਬੀ ਜੀ, ਹਾਂਜੀ, ਬਹੁਤ ਜਿਵੇਂ ਚੰਗਾ ਸੀ ਬਹੁਤ ਹੀ।
ਓਕੇ ਓਕੇ
ਔਰ ਇਹ ਹੈਗਾ ਜੀ ਨੀਲੂ, ਮੇਰੀ ਸਿਸਟਰ ਸੀ ਛੋਟੀ,
ਓਕੇ। ਮਤਲਬ ਤੁਹਾਡੇ ਜਿਹੜੇ ਰਿਲੇਟਿਵ ਨੇ ਉਹਨਾਂ ਦੇ ਨਾਂ- ਜਿਹੜੇ ਤੁਹਾਡੇ ਦਿਲ ਦੇ ਕਰੀਬ ਨੇ, ਉਹਨਾਂ ਦੇ ਨਾਂ ਤੁਸੀਂ ਲਿਖਾਏ ਹੋਏ ਨੇ।
ਇਹ ਵੀ ਮੇਰੇ ਲਈ ਕੋਰੀਆ ਆ ਕੇ ਗਈ ਸੀ। ਇਹ ਓਮਾਨ, ਇਹ ਮੇਰੀ ਰੀਅਲ ਸਿਸਟਰ ਜੀ, ਓਮਾਨ ਦੇ ਵਿੱਚ ਡੈਥ ਹੋ ਗਈ ਸੀ ਇਹਨਾਂ ਦੀ।
ਓਕੇ ਵਾਹਿਗੁਰੂ।
ਹਾਂਜੀ, ਇਹਨਾਂ ਦੀ ਦੋ ਦੋ ਹਜ਼ਾਰ ਇੱਕੀ ਦੇ ਵਿੱਚ ਬਾਈ ਐਕਸੀਡੈਂਟ ਹੋ ਗਿਆ ਸੀ, ਇਹ ਓਮਾਨ ਚ ਗਈ ਸੀ ਆਪਣੇ ਘਰ ਵਾਲੇ ਨਾਲ।
Okay. ਓਕੇ.
ਤੇ ਉਹ ਵੀ ਬਹੁਤ ਉਹ ਆ ਜਿਵੇਂ ਸਟੋਰੀ, ਉਹਨਾਂ ਨਾਲ ਵੀ ਪਿਆਰ ਬਹੁਤ ਸੀ।
ਓਕੇ.
ਤੇ ਇਹ ਮੇਰੀ ਬੇਟੀਆਂ ਦੇ ਨਾਂ ਨੇ ਬਾਈ।
ਓਕੇ.
ਲੂਇਸ ਆਰਿਸ।
ਓਕੇ।
ਜਿਵੇਂ ਆਪਾਂ ਉਹ ਮੇਰੇ ਦਿਲ ਦੇ ਕਰੀਬ, ਮੇਰੀ ਜਿਵੇਂ ਜਾ ਲਓ ਵੀ ਮੇਰੀ ਲਾਈਫ ਨੇ ਉਹ ਵੀ, ਤੇ ਇਹ ਮੇਰੀ ਘਰ ਵਾਲੀ ਦਾ ਨਾਂ ਉਂਜੀ।
ਬਿਲਕੁਲ। ਓਕੇ। ਅੱਛਾ, ਇਹ ਪਿਆਰ ਦਾ ਨਾਂ ਆ?
ਹਾਂਜੀ ਹਾਂ, ਇਹ ਸ਼ੁਰੂ ਤੋਂ ਲਿਖਾਇਆ ਹੋਇਆ ਤੇ ਬਾਅਦ ਚ ਕੁੜੀਆਂ ਨੇ ਲਿਖਾਏ ਨੇ।
ਓਕੇ। ਓਕੇ।
ਹਾਂਜੀ ਬਾਈ।
ਓਕੇ। ਹੁਣ ਤੁਹਾਡੇ ਕੋਲ ਸਪੇਸ ਬਚਿਆ ਨਹੀਂ, ਬੜਾ ਘੱਟ ਹੋ ਗਿਆ, ਇੱਕ ਪਾਸੇ ਬਾਜੂਗੇ।
<laughs> ਨਹੀਂ ਨਹੀਂ ਬਾਈ।
ਚਲੋ ਵਧੀਆ ਭਾਜੀ, ਵਧੀਆ, ਚਲੋ ਪ੍ਰਮਾਤਮਾ ਮਿਹਰ ਕਰੇ।
ਹਾਂਜੀ ਹਾਂਜੀ, thank you ਬਾਈ।
ਆ ਤੁਹਾਨੂੰ ਭਾਜੀ, ਭਾਬੀ ਨੂੰ ਗੋਲਡ ਦਾ ਸ਼ੌਂਕ ਘੱਟ ਹੈ, ਤੁਹਾਨੂੰ ਜ਼ਿਆਦਾ ਲੱਗਦਾ ਮੈਨੂੰ। ਵੈਸੇ ਜਨਾਨੀਆਂ ਨੂੰ ਤੁਸੀਂ ਦੇਖਿਆ ਹੋਣਾ ਇੰਡੀਆ 'ਚ ਕੁੜੀਆਂ ਦਾ ਸੋਨੇ ਦਾ ਸ਼ੌਂਕ ਬਹੁਤ ਹੁੰਦਾ ਹੈ, ਭਾਜੀ ਨੂੰ ਬਹੁਤ ਹੈ।
ਭਾਜੀ
ਮੈਨੂੰ ਪਰਸਨਲੀ ਘੱਟ ਹੈ, ਮੇਰੀ ਵਾਈਫ ਨੂੰ ਬਹੁਤ ਪਸੰਦ ਹੈ, ਮੈਂ ਦੇਖਿਆ।
ਭਾਜੀ ਇਹਨੂੰ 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 ਗੋਲਡ ਦਾ ਸ਼ੌਕ ਨਹੀਂ ਹੈਗਾ।
ਹਾਂ।
ਇਹ ਇਹ ਗੋਲਡ ਤੋਂ ਵੀ ਮੇਤੋਂ ਇਹ ਤੋਂ ਵੀ ਮਹਿੰਗੇ ਨੇ ਇਹ।
ਅੱਛਾ।
ਹਾਂਜੀ,
ਅੱਛਾ।
ਹੁਣ ਇਹ ਚੀਜ਼ ਤੁਸੀਂ ਨੋਟ ਕਰੋ ਨੋਟ ਕਰੋ ਜੀ, ਜਿਹੜੇ ਕੋਰੀਅਨ ਲੋਕ ਨੇ ਨਾ, ਵੀ ਚੌਵੀ ਕੈਰਟ ਪਾ ਕੇ ਖੁਸ਼ੀ ਨਹੀਂ ਹੈਗੇ ਜਿੰਨਾ।
ਮੈਂ ਤੁਹਾਨੂੰ ਉਹ ਗੋਲਡ
ਓਕੇ, ਗੋਲਡ ਪਾਏ ਖੁਸ਼ ਨਹੀਂ ਹੈਗੇ ਨਾ।
ਨਹੀਂ,
ਚੌਵੀ ਕੈਰਟ
ਚੌਵੀ ਕੈਰਟ, ਓਕੇ।
ਚੌਵੀ ਕੈਰਟ ਜੀ। ਹਾਂ, ਬ੍ਰੈਂਡ ਬ੍ਰਾਂਡਡ ਜਿਵੇਂ ਜੁਐਲਰੀ ਪਾ ਲੈਣਗੇ ਜੀ, ਇਹ ਹੈਗੀ ਬ੍ਰਾਂਡ ਵਾਲਾ।
ਬ੍ਰਾਂਡ ਜਿਵੇਂ।
ਓਕੇ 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 ਮਲ ਉਹਨੂੰ ਬ੍ਰੈ- ਅੱਛਾ ਬ੍ਰਾਂਡ, ਅੱਛਾ ਇੱਥੇ ਬ੍ਰਾਂਡ ਵੈਲਿਊ, ਮਤਲਬ ਇਹ ਸਮਝ ਗਿਆ ਮੈਂ ਤੁਹਾਡੀ ਗੱਲ।
ਹਾਂਜੀ, ਸ਼ਾਇਦ ਜਿਹਨੂੰ ਪਤਾ ਵੀ ਹੋਊਗਾ ਜੀ।
ਔਰ ਸਾਨੇ ਅਸੀਂ ਚੌਵੀ ਕੈਰਟ ਪਸੰਦ ਕਰਦੇ ਹਾਂ ਬਾਈ।
ਆਪਾਂ ਹਾਂ, ਆਪਾਂ ਨੂੰ ਚਾਹੀਦਾ ਵੀ ਜ਼ਿਆਦਾ ਜ਼ਿਆਦਾ ਗੋਲਡ ਦਿਸੇ।
ਹਾਂਜੀ,
ਹਾਂਜੀ, ਕੋਈ ਦਿਸੇ।
ਹਾਂ।
ਪਰ ਇਹ ਨਹੀਂ ਹੈਗਾ ਮੈਨੂੰ ਸ਼ੌਂਕ ਜਿਉਂਦੀ ਬਸਦੀ ਰਵੇ ਮੇਰੀ ਸੱਸ ਜਿਹੜੀ ਬਣਾ ਕੇ ਦਿੰਦੀ ਆ ਬਾਈ।
ਹਾਂ। ਓਕੇ।
ਆਪਾਂ ਤੁਹਾਨੂੰ ਪਹਿਲਾਂ ਵੀ ਕਿਹਾ ਹੈ, ਜਿੰਨੀ ਸਪੋਰਟ ਆ ਮੇਰੀ ਸੱਸ ਦੀ ਮੇਰੇ ਨਾਲ ਆ।
ਹਾਂ, ਬਿਲਕੁਲ। ਹੂੰ।
ਜੋ ਵੀ ਕੁਝ ਬਣਾਇਆ ਹੋਇਆ, ਜੋ ਸੱਤੇ ਨੇ ਪਾਇਆ ਹੋਇਆ ਇੱਥੇ ਬਣਾਇਆ, ਉਹ ਮੇਰੀ ਸੱਸ ਦੀ ਸਪੋਰਟ ਆ ਜੀ ਇੱਥੇ ਕੋਰੀਆ ਦੇ ਵਿੱਚ।
ਓਕੇ ਓਕੇ ਓਕੇ।
ਹਾਂਜੀ, ਪਰਮਾਤਮਾ ਸਭ ਨੂੰ ਇਹੋ ਜਿਹੀ ਸੱਸ ਦੇਵੇ
ਤੇ ਮੈਂ ਤੁਹਾਨੂੰ ਹਾਂ, ਜਿਹਨੇ ਕੁੜੀ ਵੀ ਦਿੱਤੀ, ਸਪੋਰਟ ਵੀ ਦਿੱਤੀ।
ਤੇ ਸਭ ਕੁਝ ਦਿੱਤਾ। ਔਰ ਮੇਰਾ ਇੰਡੀਆ ਦੇ ਵਿੱਚ ਘਰ ਆ, ਜਿੰਨਾ ਵੀ ਪਾਇਆ ਪਵਾਇਆ ਉਹ ਮੇਰੀ ਸੱਸ ਨੇ ਪਾਇਆ ਜੀ, ਬਹੁਤ ਹੈਲਪ ਕਰੀ ਹੈ।
ਓਕੇ। ਤੇ ਅ, ਇਹ ਤਾਂ ਮੈਂ ਵੀ ਸ਼ੌਕਡ ਹਾਂ ਕਿ ਯਾਰ ਤੁਹਾਡਾ ਇੰਨੀ ਜ਼ਿਆਦਾ ਸਪੋਰਟ ਕੀਤੀ, ਕਮਾਲ ਦੀ ਗੱਲ ਹੈ ਨਾ।
ਹਾਂਜੀ, ਬਹੁਤ।
ਵੀ ਨਾਰਮਲੀ ਲੋਕਾਂ ਦੇ ਦਿਮਾਗ 'ਚ ਇਹ ਆ ਵੀ ਅ, ਜਿਹੜੇ ਲੋਕ ਬਾਹਰ ਦੇ ਨੇ ਉਹ ਇੰਨੀ ਫੈਮਿਲੀ ਸਪੋਰਟ ਨਹੀਂ ਕਰਦੇ, ਬਟ ਇੱਥੇ ਬਟ ਤੁਹਾਡੀ ਪੂਰੀ ਸਪੋਰਟ ਹੋਈ।
ਹਾਂਜੀ ਹਾਂਜੀ, ਫੁੱਲ ਜੀ, ਹੁਣ ਤੱਕ ਸਪੋਰਟ ਕਰ ਰਹੀ ਹੈ ਜੀ ਆਪਣੀ, ਆਪਣੇ ਨਾਲ ਖੜੀ ਆ ਉਹ।
ਓਕੇ। ਓਕੇ।
ਤੇ
ਨਾਲੇ ਪਹਿਲਾਂ ਉਹਨੇ ਜਵਾਬ ਦਿੱਤਾ ਸੀ ਜੀ
ਤੁਸੀਂ
ਉਹਨੇ ਜਵਾਬ ਦਿੱਤਾ, ਕਹਿੰਦੀ ਵਿਆਹ ਨਾ ਕਰਾਈ
ਵਿਆਹ ਨਹੀਂ ਕਰਾਉਣਾ ਹੈਗਾ।
ਓਕੇ।
ਹੁਣ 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 ਸਭ ਸਹੇਲੀਆਂ ਕੋਲ ਜਾ ਜਾ ਕੇ ਦੱਸਦੀ ਹੈ ਜੀ ਰਿਲੇਟਿਵਸ ਨੂੰ ਵੀ ਛੇਤੀ ਵਿਆਹ ਕਰਾਉਣਾ ਚਾਹੀਦਾ ਏ, ਤੇ ਬਾਹਰਲੇ ਮਤਲਬ
ਕੀ
ਬਾਹਰਲੇ ਮੁੰਡੇ।
ਮੁੰਡੇ ਨਾਲ ਵੀ ਵਿਆਹ ਕਰਾ ਕੇ ਵੀ ਖੁਸ਼ ਨੇ।
ਖੁਸ਼ ਨੇ।
ਹਾਂਜੀ।
ਓਕੇ।
ਸਾਡੀ ਸਟੋਰੀ ਦੱਸ ਰਹੀ ਆ ਉਹ, ਜਿਵੇਂ ਵੀ ਮੇਰੀ।
ਓਕੇ। ਨਹੀਂ, ਹਾਂ, ਬਿਲਕੁਲ ਬਿਲਕੁਲ। ਮੈਨੂੰ ਇੱਕ ਕੁਐਸਚਨ ਹੋਰ ਯਾਦ ਆਇਆ ਵੀ ਜੇ ਤੁਸੀਂ ਕੋਰੀਅਨ ਨਾਲ ਵਿਆਹ ਕਰਾਉਂਦੇ ਤਾਂ ਤੁਸੀਂ ਇੰਡੀਅਨ ਭਾਈ ਨਾਲ ਵਿਆਹ ਕਰਾਇਆ ਤੇ ਕੀ ਡਿਫਰੈਂਸ ਲੱਗਿਆ ਤੁਹਾਨੂੰ, ਕੀ ਅ, ਕੀ ਫਾਇਦਾ ਹੋਇਆ ਤੁਹਾਡੀ ਜਿਹੜੀ ਮ- ਮ- ਅੰਮੀ ਜੀ ਨੇ, ਜੋ ਜਿਹੜੀ ਤੁਹਾਡੀ ਸੱਸ ਨੇ, ਉਹ ਕੀ ਖਾਸ ਗੱਲ ਦੱਸਦੀ ਹੈ ਵੀ ਕੀ ਫਾਇਦਾ ਹੋਇਆ ਸਾਨੂੰ?
ਹਾਂਜੀ ਹਾਂਜੀ,
ਕੀ ਫਾਇਦਾ ਹੋਇਆ
ਮੰਨ ਕੇ ਚਲੋ ਵੀ ਇੱਥੇ ਦੇ ਲੋਕਲ ਮੁੰਡੇ 'ਚ ਤੇ ਭਾਜੀ 'ਚ ਕੀ ਫਰਕ ਹੈ, as a husband, as a husband only?
As a husband ਜੀ?
ਵੈਸੇ ਜ਼ਿਆਦਾਤਰ ਕਿਉਂਕਿ ਮੈਂ ਤਾਂ ਕੋਰੀਅਨ ਨਾਲ ਰਹਿ ਕੇ ਨਹੀਂ ਦੇਖਿਆ, ਮੈਨੂੰ ਪਤਾ ਵੀ ਨਹੀਂ ਜੀ, ਪਰ ਮੈਂ ਟੀਵੀ 'ਚ ਦੇਖਦੀ ਹਾਂ।
ਅੱਛਾ, ਇਹ ਸੀਰੀਅਲ 'ਚ ਦੇਖਿਆ ਹੋਣਾ, ਕੇ ਡਰਾਮਾ 'ਚ ਦੇਖਿਆ ਹੋਣਾ।
ਹਾਂਜੀ, ਨਹੀਂ ਟੀਵੀ 'ਚ ਵੀ ਦੇਖਦੀ ਹਾਂ, ਸੱਚੀ ਜਿਹੜੇ ਰੀਅਲ ਸਟੋਰੀ ਆ।
ਤੇ ਅੰਮਾ ਨੂੰ ਵੀ
ਹਾਂ।
ਤੇ ਮੇਰੀ ਮਾਂ ਨਾਲ ਵੀ ਹੋਇਆ ਜੀ, ਕਿਉਂਕਿ ਪਤਾ ਕੀ ਹੈ ਜੀ, ਮੇਰੀ ਮਾਂ ਦਾ ਵੀ ਜਿਵੇਂ ਤਲਾਕ ਹੋਇਆ ਹੋਇਆ ਜੀ, ਡਿਵੋਰਸ ਹੋਇਆ ਹੋਇਆ ਮੇਰਾ ਡੈਡੀ ਨਾਲ।
ਹੂੰ। ਓਕੇ ਓਕੇ
ਤੇ ਮੇਰਾ ਡੈਡੀ ਵੀ ਹੁਣ ਵੀ ਹੈਗਾ ਜੀ, ਜਿਉਂਦਾ ਹੈਗਾ ਏ।
ਓਕੇ ਓਕੇ ਮਿਲ ਕੇ ਵੀ ਆਉਂਦੇ।
ਜਾਂਦੇ ਆ, ਜਿਵੇਂ ਮਿਲ ਕੇ ਵੀ ਆਨੇ ਆ ਅਸੀਂ।
ਹਾਂਜੀ ਹਾਂਜੀ, ਉਹਨੇ ਵੀ ਹੁਣ ਹੋਰਾਂ ਨਾਲ ਵਿਆਹ ਕਰਾਇਆ ਹੋਇਆ ਜੀ।
ਓਕੇ ਓਕੇ ਓਕੇ
ਹਾਂਜੀ, ਤੇ ਮੈਂ ਕਦੇ ਜ਼ਿੰਦਗੀ 'ਚ ਮੇਰਾ ਬਾ ਡੈਡੀ ਨਾਲ ਮੇਰੀ ਮਾਂ ਨਾਲ ਇਕੱਠੇ ਕਦੇ ਵੀ ਨਹੀਂ ਰਿਹਾ ਜੀ, ਮੈਂ ਮਾੜੀ ਮੇਰੀ ਮਾਂ ਨਾਲ ਹੀ ਰਹਿੰਦੇ ਰਹਿੰਦੀ ਹਾਂ ਜੀ।
ਓਕੇ ਓਕੇ।
ਬਾਪ ਹੀ ਕਹਿ ਦੇਣਾ,
ਚਲੋ ਤੁਹਾਨੂੰ ਅਹ,
ਬਾਪ।
ਬਾਪ ਸਿੱਧਾ ਹੀ ਸਿੱਧਾ ਡੈਡੀ।
ਤੁਹਾਨੂੰ ਇੰਡੀਆ ਇੰਡੀਅਨ ਮੁੰਡੇ ਨਾਲ ਇਹ ਫਾਇਦਾ ਹੋ ਗਿਆ ਵੀ ਆਪਾਂ ਇੰਡੀਅਨ ਕਲਚਰ 'ਚ ਆਪਾਂ ਜ਼ਿੰਦਗੀ 'ਚ ਇੱਕ ਹੀ ਵਾਰੀ ਵਿਆਹ ਕਰਾਉਂਦੇ ਆ, ਜਿਹਦੇ ਨਾਲ ਕਰਾਉਂਦੇ ਆ ਉਹਦੇ ਨਾਲ ਹੀ ਰਹਿੰਦੇ ਆ, that's
ਹਾਂਜੀ ਹਾਂਜੀ
ਹਾਂਜੀ ਹਾਂਜੀ ਹਾਂਜੀ।
it.
ਹਾਂਜੀ, ਇਹ ਮੈਨੂੰ ਹਾਂਜੀ।
ਵੈਸੇ ਵੈਸੇ ਕਦੇ ਕਦੇ ਗੁੱਸੇ 'ਚ ਲੜ ਕੇ ਕਹਿ ਦਿੰਦੀ ਆ ਇਹ, ਤਲਾਕ ਲੈ ਲਾ।
ਥੋੜਾ ਸਹੀ ਲੱਗਿਆ। ਓਕੇ ਓਕੇ। ਉਹ ਤਾਂ ਇੰਡੀਆ, ਉਹ ਤਾਂ ਸਾਰੀ ਕਹਿੰਦੀ ਆ, ਆਪਣੀ ਇੰਡੀਆ ਵਾਲੀ ਵੀ ਕਹਿ ਲੈਂਦੀ ਆ, ਉਹ ਤਾਂ ਸਾਰੀ ਕਹਿ ਜਾਂਦੀ ਆ, ਉਹ
ਗੁੱਸੇ ਇਹ ਗੁੱਸੇ 'ਚ ਕਹਿ ਦਿੰਦੀ ਆ ਬਾਈ। ਹਾਂ,
ਨਹੀਂ ਭਾਜੀ,
ਤਾਂ।
ਪਰ ਮੈਂ ਨਹੀਂ ਲੈਂਦਾ ਬਾਈ ਤਲਾਕ।
ਦੇਖੋ ਜੀ ਜੇ
ਇਹਨੂੰ ਕਿਹਾ ਹੈ, ਮੈਂ ਕਿਹਾ ਤਲਾਕ ਨਹੀਂ ਲੈਣਾ ਹੈਗਾ।
ਹਾਂ
ਕਿਉਂਕਿ ਮੈਨੂੰ ਪਤਾ ਜੀ ਕਰਨਾ ਨਹੀਂ।
ਹਾਂ
<laughs> ਮੈਨੂੰ ਪਤਾ ਹੈ।
ਤੇ ਕਈ ਵਾਰ ਚਲੋ ਕਦੇ ਕਦੇ ਫੈਮਿਲੀ 'ਚ ਹੋ ਜਾਂਦੀ ਹੈ, ਪਰ ਇੰਨਾ ਵੀ ਅਸੀਂ ਲੜਦੇ ਨਹੀਂ ਹੈਗੇ ਕਿਉਂਕਿ ਹਾਂ ਮੈਂ ਨੋਕ ਝੋਕ ਮੈਂ ਨੋਕ ਝੋਕ ਸਾਂਭ ਲੈਂਦਾ ਇਹਦੀ।
ਹਾਂ। ਨਹੀਂ ਭਾਜੀ, ਥੋੜੀ ਬਹੁਤੀ ਨੋਕ ਝੋਕ ਤਾਂ ਹੁੰਦੀ ਹੈ, ਜਿੱਥੇ ਪਿਆਰ ਹੋਊਗਾ ਉੱਥੇ ਨੋਕ ਝੋਕ ਵੀ ਹੋਊਗੀ।
ਹਾਂਜੀ।
ਓਕੇ ਓਕੇ।
ਹਾਂਜੀ
ਹੁਣ ਮੈਂ ਤੁਹਾਨੂੰ ਇਸ ਕੁਐਸਚਨ ਸੇਮ ਪੁੱਛਣਾ ਵੀ ਤੁਹਾਨੂੰ ਪੰਜਾਬਣ ਨਾਲ ਇਹਦੇ ਚ ਕੀ ਫਾਇਦਾ ਰਿਹਾ?
ਹਾਂਜੀ। ਪੰਜਾਬ
ਨਹੀਂ।
ਨਹੀਂ, ਬਹੁਤ ਬਹੁਤ ਫਾਇਦਾ ਬਾਈ। ਦੇਖੋ ਫਾਇਦਾ ਦਾ ਕੋਈ,
ਮਤਲਬ ਪਲ- ਤੁਹਾਨੂੰ ਕੀ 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 ਚੰਗਾ ਲੱਗਿਆ?
ਜੋ ਮੇਰਾ ਡ੍ਰੀਮ ਸੀ ਮੈਂ ਕੋਰੀਆ ਦੇ ਵਿੱਚ ਆਵਾਂ, ਸੈੱਟ ਹੋਵਾਂ, ਉਹ ਮੈਨੂੰ ਵਧੀਆ ਲੱਗਿਆ। ਮੈਂ ਕੋਰੀਆ ਸੈੱਟ ਹੋ ਗਿਆ ਸਿਰਫ ਇਹਦੇ ਕਰਕੇ, ਕਿਉਂਕਿ ਇਹਨੇ ਮੇਰਾ ਸਾਥ ਨਹੀਂ ਛੱਡਿਆ ਬਾਈ।
ਓਕੇ।
ਕਿਉਂਕਿ ਜਿੰਨਾ ਵੀ ਅਸੀਂ ਔਖਾ ਟਾਈਮ ਕੱਟ ਕੇ ਆਏ ਆ, ਉਸ ਟਾਈਮ ਦਾ ਇੰਡੀਅਨ ਜਨਾਨੀ ਵੀ ਛੱਡ ਦੂਗੀ।
ਓਕੇ। ਬਿਲਕੁਲ।
ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਕਿਉਂਕਿ ਜਦੋਂ ਮੇਰੇ ਲਵੇ ਦੋ ਰੁਪਏ ਨਹੀਂ ਸੀ, ਤੁਸੀਂ ਤੁਸੀਂ ਸੋਚੇਂਗੇ ਉਹ ਮੈਂ ਕਿਹੜੀ ਗੱਲ ਤੁਹਾਨੂੰ ਦੱਸ ਰਿਹਾ ਹਾਂ।
ਓਕੇ। ਬਿਲਕੁਲ।
ਸ਼ੈਂਪੂ ਲਿਆਉਣ ਲੱਗੇ, ਇਹਦੇ ਸਿਰ ਧੋਣ ਲੱਗੇ ਪੈਸੇ ਨਹੀਂ ਸੀ ਮਿਲਦੇ ਬਾਈ, ਦੋ ਰੁਪਈਏ।
ਓਕੇ ਓਕੇ।
ਤੋਂ ਅੱਜ ਸੱਤੇ ਨੂੰ ਲੋਕ ਦੇਖਦੇ ਹੋਣੇ, ਮੇਰੇ ਫੈਨ ਵੀ, ਸੱਤਾ ਸ਼ੁਰੂ ਤੋਂ ਅਮੀਰ ਆ, ਬਹੁਤ ਜਿਵੇਂ ਅਮੀਰ ਆ, ਮੈਂ ਵੀ ਗਰੀਬ ਫੈਮਿਲੀ ਚੋਂ ਆ ਗਿਆ ਬਾਈ।
ਬਿਲਕੁਲ। ਹਾਂ। ਬਿਲਕੁਲ। ਬ- ਮੈਂ ਤੋਂ ਤੁਹਾਡੀ ਗੱਲ ਇਮੇਜਿਨ ਕਰ ਸਕਦਾ ਕਿਉਂਕਿ ਜਦੋਂ ਮੈਂ ਛੋਟਾ ਸੀ ਆਪਾਂ ਵੀ ਉੱਪਰ ਚਵਾਰੇ 'ਚ ਪੈਂਦੇ ਸੀ, ਉੱਪਰ ਬਾਹਰ ਮੰਜੇ ਡਾਹ ਕੇ।
ਹਾਂਜੀ ਹਾਂਜੀ ਹਾਂ,
ਸ਼ਾਇਦ ਉਹ ਟਾਈਮ ਹੁਣ ਅ, ਹਰ ਇੱਕ ਬੰਦੇ ਦਾ ਸਟਰਗਲ ਹੁੰਦਾ।
ਸਟਰਗਲ ਜੀ।
ਤੁਸੀਂ, ਹਾਂ, ਮੈंने ਮੇਰਾ ਕੁਐਸਚਨ ਹੋਰ ਹੈ, ਤੁਸੀਂ ਫਿਰ ਉੱਥੋਂ ਜਦ ਇੱਥੇ ਆਏ ਤੁਹਾਡਾ ਟਾਈਮ ਕਿੱਥੇ ਬਦਲਿਆ, ਜਿਹੜਾ ਕਲਾਈਮੈਕਸ ਆ ਉਹ ਕਿੱਥੇ ਆਇਆ, ਮਤਲਬ ਤੁਹਾਡਾ ਮਤਲਬ ਜ਼ਿੰਦਗੀ ਬਦਲੀ ਕਿਵੇਂ?
ਤੇ ਮੈਂ ਜੀ ਤੇ ਬੇਟੀ ਜਨਮ ਹੋਇਆ, ਬੇਟੀ ਜਾਂ ਮੇਰੀ ਸੱਸ ਨੇ ਫੋਨ ਨਹੀਂ ਕਰਿਆ ਸਾਨੂੰ ਇੱਕ ਵੀ।
ਓਕੇ।
ਉਹ ਗੁੱਸੇ ਹੀ ਸਾਡੇ ਨਾਲ, ਵਿਆਹ ਨਹੀਂ, ਤੂੰ ਕਿਉਂ ਕਰਾਇਆ ਵਿਆਹ, ਇਹਨੂੰ ਕਹਿੰਦੀ ਸੀ।
ਓਕੇ।
ਚਲੋ ਐ ਮਾਂ ਬਾਪ ਸਾਰੇ ਕਹਿੰਦੇ ਨੇ, ਅਸੀਂ ਅੱਜ ਸਾਡੀਆਂ ਵੀ
ਹੁੰਦਾ ਹੁੰਦਾ ਉਹ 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 ਐ ਸੋਚਦੇ ਆ ਵੀ ਮੇਰੇ ਬੱਚੀ ਦਾ ਫਿਊਚਰ ਖਰਾਬ ਹੋ ਗਿਆ।
ਖਰਾਬ ਹੋ ਗਿਆ ਜੀ।
ਹਾਂ, ਉਹ ਸਭ ਨੂੰ ਐ ਲੱਗਦਾ।
ਫਿਰ ਅੱਜ ਉਹ ਕਹਿੰਦੀ ਹੈ ਵੀ ਚਲੋ ਮੇਰੀ ਬੱਚੀ ਨੇ ਜੋ ਕਰਾਇਆ ਬਹੁਤ ਵਧੀਆ ਕਰਾਇਆ, ਵਧੀਆ ਬੰਦਾ ਮਿਲਿਆ।
ਹਾਂ।
ਪਰ ਜਿਵੇਂ ਸਾਰਿਆਂ ਦੀ ਇੱਜ਼ਤ ਹੈ ਮੇਰੀ ਸੱਸ ਦੀ ਵੀ, ਆਪਾਂ ਉਨੀ ਉਹ ਇੱਜ਼ਤ ਆ ਜਿੰਨੀ ਇਹਨਾਂ ਦੀ ਹੈ ਜਿਵੇਂ।
ਬਿਲਕੁਲ।
ਹਾਂਜੀ, ਕਿਉਂਕਿ ਨਾਲ ਰਹਿੰਦੇ, ਉਹਨੇ ਫੁੱਲ ਸਪੋਰਟ ਕਰੀ ਆ।
ਬਿਲਕੁਲ।
ਬੜੀ ਕੁੜੀ ਦਾ ਜਨਮ ਹੋਇਆ, ਅਸੀਂ ਦੱਸਿਆ ਬੇਟੀ ਹੋਈ ਜੀ, ਫਿਰ ਵੀ ਗੁੱਸੇ ਹੋਈ, ਇਹਨੂੰ ਬੋਲੀ ਨਹੀਂ ਹੈਗੀ।
ਹੂੰ।
ਉਹ ਫੋਨ ਲਾਇਆ, ਫੋਨ ਲਾਉਣ ਜੋਗੇ ਪੈਸੇ ਨਹੀਂ ਸੀ ਬਾਈ ਇੰਡੀਆ। ਕਾਲ ਹੁੰਦੀ ਕੋਰੀਆ ਨੂੰ, ਨੌ ਰੁਪਏ ਕਾਲ ਸੀ, ਬਹੁਤ ਔਖਾ ਸੀ।
ਓਕੇ।
ਮਿਸ ਕਾਲ ਮਾਰਦੀ, ਉਹ ਵੀ ਮਸਾਂ ਉਹਨੇ ਫੋਨ ਕਰਿਆ। ਚਲੋ ਨਹੀਂ, ਚਲੋ ਛੱਡੋ, ਅਸੀਂ ਕਿਹਾ ਵੀ ਨਹੀਂ ਬੋਲਣਾ ਮੰਗਦੀ ਹੈਗੀ, ਹੁਣ ਕੀ ਕਰ ਸਕਦੇ ਆ ਹੁਣ, ਜੋ ਵੀ ਗਰੀਬੀ ਕੱਟਣੀ, ਔਖਾ ਸੌਖਾ ਕੱਟਣਾ ਪੈਣਾ ਟਾਈਮ। ਔਰ ਇਸਨੇ ਇਹਦਾ ਮੈਂ ਬਹੁਤ ਧੰਨਵਾਦੀ ਹਾਂ ਜਿਹਨੇ ਮੇਰਾ ਇਨ ਲਾਈਫ ਬਹੁਤ ਸਾਥ ਦਿੱਤਾ ਬਾਈ ਉਸ ਟਾਈਮ ਜੋ ਅਸੀਂ ਇੰਡੀਆ ਦੇ ਵਿੱਚ ਰਹੇ ਸੀ। ਤੇ ਅਸੀਂ ਸਾਨੂੰ ਫਿਰ ਬਾਅਦ ਚ ਕਾਫੀ ਟਾਈਮ ਬਾਅਦ ਸੱਸ ਨੇ ਫੋਨ ਕਰਿਆ, ਬਾਈ ਤੁਸੀਂ ਕੋਰੀਆ ਆ ਜਾਓ।
ਓਕੇ।
ਤੇ ਬਹੁਤ ਖੁਸ਼ੀ ਹੋਈ ਦਿਲ ਨੂੰ।
ਓਕੇ।
ਤੇ ਮੈਂ ਕੋਰੀਆ ਆਏ ਅਸੀਂ।
ਕਿਹੜੇ ਸਾਲ ਚ ਆਏ ਤੁਸੀਂ ਫਿਰ ਦੁਬਾਰੇ ਕੋਰੀਆ?
ਮੈਂ ਅਸੀਂ ਗਿਆਰਾਂ ਚ, ਦਸ ਚ, ਦਸ ਗਿਆਰਾਂ ਚ ਆਏ ਬਾਈ ਮੈਂ ਹਾਂਜੀ।
ਦੁਬਾਰੇ। ਪਹਿਲਾਂ ਛੇ ਚ ਆਏ, ਫਿਰ ਗਿਆਰਾਂ ਚ ਆਏ।
ਹਾਂਜੀ ਹਾਂਜੀ ਬਾਈ।
ਛੇ ਤੋਂ ਬਾਅਦ ਤੁਸੀਂ ਇੰਡੀਆ ਰਹੇ ਫਿਰ ਤਿੰਨ ਚਾਰ ਸਾਲ।
ਰਹੇ ਬਾਈ। ਹਾਂਜੀ।
ਓਕੇ।
ਹਾਂਜੀ।
ਗਿਆਰਾਂ ਚ ਤੁਸੀਂ ਇੱਥੇ ਆਏ।
ਹਾਂਜੀ।
ਗਿਆਰਾਂ ਤੋਂ ਬਾਅਦ ਤੁਹਾਡੀ ਲਾਈਫ 'ਚ ਚੇਂਜ ਆਉਣਾ ਸ਼ੁਰੂ ਹੋਇਆ। ਰੈਸਟੋਰੈਂਟ ਵਾਲਾ ਲਾਈਨ 'ਚ ਕਦੋਂ ਆਏ ਤੁਸੀਂ?
ਇਹ ਮੇਰਾ ਹੁਣੇ ਮੈਂ ਜਿਵੇਂ ਪੰਜ ਸਾਲ ਹੋ ਗਏ ਮੈਨੂੰ ਬਾਈ।
ਓਕੇ।
ਇਹ ਲਾਈਫ ਜਿਵੇਂ।
ਤੇ ਤੁਹਾਨੂੰ ਸਭ ਤੋਂ ਵੱਧ ਮਤਲਬ ਕਿ ਲਾਈਫ ਚੇਂਜ ਤੁਹਾਡੀ ਰੈਸਟੋਰੈਂਟ ਤੋਂ ਬਾਅਦ ਹੋਈ?
ਹਾਂਜੀ ਬਾਈ ਜੀ।
ਜੋ ਜਿਹੜੀ ਗਰੀਬੀ ਕੱਟੀ ਗਈ ਮੰਨ ਕੇ ਚਲੋ
ਸੋਸ਼ਲ ਮੀਡੀਆ ਤੇ। ਨਹੀਂ, ਗਰੀਬੀ ਤਾਂ ਪਹਿਲਾਂ ਹੀ ਆਪਾਂ ਜਦੋਂ ਆ ਗਏ ਸੀ ਕੋਰੀਆ, ਕੰਮ ਕਰਨ ਲੱਗ ਗਏ ਅਸੀਂ, ਆਂਦੀ ਫੈਕਟਰੀ 'ਚ ਕੰਮ ਕਰਿਆ ਤੇ ਬਹੁਤ ਖੁਸ਼।
ਕੰਮ ਕਰਨ ਲੱਗੇ, ਠੀਕ ਹੋ ਗਿਆ। ਓਕੇ।
ਜਿਵੇਂ ਚਾਹੇ ਘੱਟ ਤਨਖਾਹ, ਬਹੁਤ ਖੁਸ਼ ਸੀ ਬਾਈ।
ਓਕੇ।
ਔਰ ਆਪਣੀ ਫੈਮਿਲੀ ਨਾਲ ਬੜਾ ਖੁਸ਼ ਹੋਇਆ।
ਓਕੇ।
ਤੇ ਛੋਟੀ ਬੇਟੀ ਦਾ ਜਨਮ ਵੀ ਦੋ ਹਜ਼ਾਰ ਬਾਰਾਂ ਚ ਕੋਰੀਆ 'ਚ ਹੋਇਆ।
ਓਕੇ। ਛੋਟੀ ਬੇਟੀ ਦਾ ਉੱਥੇ ਹੋਇਆ, ਵੱਡੀ ਬੇਟੀ ਦਾ ਇੰਡੀਆ ਹੋਇਆ ਸੀ।
ਹਾਂਜੀ ਹਾਂਜੀ ਬਾਈ, ਛੋਟੀ ਉਰੇ ਹੋਈ, ਫਿਰ ਚਲੋ ਦੂਜੀ ਬੇਟੀ ਹੋਈ, ਦੂਜੀ ਫਿਰ ਅਸੀਂ ਨੇ ਚਲੋ ਜੋ ਵੀ ਫੈਕਟਰੀ ਕੰਮ ਕਰਦਾ ਦੀ, ਗੱਡੀ ਗੁੱਡੀ ਵੀ ਸੀ, ਅਸੀਂ ਕੰਮ ਚਲਾਇਆ ਬਸ ਆਪਾਂ ਤੇ ਚੱਲਦੇ ਰਹੇ। ਇੱਕਣੇ ਫੈਕਟਰੀ 'ਚ ਸਟਰਗਲ ਕੀਤਾ ਜਿੰਨਾ ਵੀ ਹੋਇਆ।
ਹਾਂ।
ਤੇ ਅੱਜ ਮੈਂ ਇੱਕ ਵੀਡੀਓ 'ਚ ਫੇਰ ਤੁਹਾਨੂੰ ਕਹਿਣਾ ਮੰਗਦਾ, ਮੈਂ ਪਹਿਲਾਂ ਹੀ ਵੀਡੀਓ 'ਚ ਕਿਹਾ ਸੀ, ਮੇਰੇ ਨਾਲ ਸੀ ਮੇਰਾ ਭਰਾ ਹੈ ਨਵੇਂ ਸ਼ਹਿਰ ਤੋਂ।
ਓਕੇ।
ਪਿੰਦਾ ਪਿੰਦਾ ਉਹਦਾ ਨਾਂ, ਉਹਨੇ ਵੀ ਕੋਰੀਅਨ ਨਾਲ ਵਿਆਹ ਕਰਾਇਆ ਹੋਇਆ ਸੀ ਤੇ ਉਹਦੇ ਨਾਲ ਮੇਰਾ ਬਹੁਤ ਹੀ ਜ਼ਿਆਦਾ ਪਿਆਰ ਆ ਜੀ।
ਓਕੇ।
ਜਿਹਦੇ ਨਾਲ ਮੈਂ ਇੰਨੇ ਸਾਲ ਫੈਕਟਰੀ ਦੇ ਵਿੱਚ ਕੰਮ ਕੀਤਾ ਜੀ, ਔਰ ਅੱਜ ਤੱਕ ਲੜਾਈ ਨਹੀਂ ਹੋਈ, ਕੋਈ ਝਗੜਾ ਨਹੀਂ।
ਕੰਮ ਕੀਤਾ
ਅਸੀਂ ਦੋਨੇ ਇੰਡੀਅਨ ਸੀ, ਬਾਕੀ ਕੋਰੀਅਨ ਨਾਲ ਕੰਮ ਕਦੇ ਵੀ ਨਹੀਂ ਲੜੇ ਔਰ ਇੰਨਾ ਪਿਆਰ ਆ ਸੀ।
ਕੋਰੀਅਨ ਕਿੰਨਾ ਸਾਲ ਕੰਮ ਕਰਿਆ ਸੀ?
ਕਾਫੀ ਸਾਲ ਮੈਂ ਉਹਦੇ ਨਾਲ ਕੰਮ ਕਰਿਆ ਜੀ।
ਓਕੇ ਓਕੇ।
ਤੇ ਬਹੁਤ ਹੀ ਚੰਗਾ ਹੈ ਬੰਦਾ। ਤੇ ਫਿਰ ਬਸ ਐਂ ਫੈਮਿਲੀ ਨਾਲ ਹੱਸਦੇ ਦੁੱਸਦੇ ਟਾਈਮ ਲੰਘ ਗਿਆ। ਮੇਰੀ ਸੱਸ ਨੇ ਗੱਡੀ ਦਵਾਈ ਪਹਿਲੀ ਜੀ।
ਓਕੇ।
ਠੀਕ ਹੈ ਜੀ, ਜਿਵੇਂ ਇੰਨੀ ਕੁ ਤਨਖਾਹ ਤੇ ਗੁਜ਼ਾਰਾ ਨਹੀਂ ਚੱਲਦਾ, ਉਹਨੇ ਮੈਨੂੰ ਗੱਡੀ ਦਵਾਈ, ਬਹੁਤ ਧੰਨਵਾਦ ਉਹਦਾ ਇਹ ਵੀ। ਫਿਰ ਫਿਰ ਪਹਿਲੀ ਵੇਚੀ, ਫਿਰ ਦੂਜੀ ਫੇਰ ਲੈ ਲਈ ਅਸੀਂ ਨੇ।
ਓਕੇ।
ਉਹ ਵੀ ਉਹਨੇ ਦਵਾਈ ਕੈਸ਼ ਦੇ ਵਿੱਚ, ਦੇਖ ਲਓ।
ਓਕੇ।
ਉਹਦਾ ਪਿਆਰ ਬਹੁਤ ਆ ਜੀ।
ਮਤਲਬ ਪਿਆਰ ਬਹੁਤ ਹੋਣਾ ਤੁਹਾਡਾ।
ਚਾਹੇ ਅਸੀਂ ਇੱਕ ਦੂਜੇ ਨੂੰ ਬੁਲਾਉਂਦੇ ਨਹੀਂ ਹੈਗੇ ਜੀ, ਨਹੀਂ ਬੁਲਾਉਂਦਾ ਮੈਂ, ਬੁਲਾਉਂਦਾ ਨਹੀਂ ਬਾਈ।
ਅੱਛਾ।
ਘਰੇ ਜਾਊਂਗਾ ਸਿਰਫ ਇੱਕ ਵਾਰ ਜਾ ਕੇ ਉਹਨੂੰ ਅਨਿਆਸਿਓ ਸਤਿ ਸ੍ਰੀ ਅਕਾਲ ਹੁੰਦੀ ਹੈ ਜੀ।
ਹਾਂ ਹਾਂ, ਮੈਂ
ਬੁਲਾ ਕੇ ਆਪਣੇ ਕਮਰੇ ਵਗ ਜਾਣਾ। ਜੋ ਬਾਹਰ ਬੈਠੀ ਹੋਊਗੀ, ਮੈਂ ਬਾਹਰ ਬਹਿ ਗਿਆ, ਉਹਨੇ ਅੰਦਰ ਬਹਿ ਜਾਣਾ ਜਾ ਕੇ ਆਪਣੇ ਅੰਦਰ ਟੀਵੀ ਲਾ ਲੈਣਾ।
ਓਕੇ।
ਪਹਿਲਾਂ ਹਾਲ ਦੇ ਵਿੱਚ ਉਹਨੇ ਬੈਠ ਕੇ ਟੀਵੀ ਦੇਖਦੀ ਹੋਣੀ ਜਦੋਂ ਮੈਂ ਜਾਣਾ। ਕਦੇ ਵੀ ਫਾਲਤੂ ਗੱਲ ਨਹੀਂ ਬਾਈ, ਨਹੀਂ ਬੁਲਾਉਂਦਾ ਹੈਗਾ।
ਓਕੇ।
ਦੇਖ ਲਓ।
ਓਕੇ। ਤੇ ਹੁਣ ਆਪਾਂ ਜੇ ਅੱਜ ਦੀ ਗੱਲ ਕਰੀਏ, ਜੇ ਹੁਣ ਤੁਹਾਡੀ ਤੁਹਾਡੀ ਪੀੜ੍ਹੀ ਤਾਂ ਚਲੋ ਤੁਸੀਂ ਸੈੱਟ ਹੋ ਗਏ, ਹੁਣ ਬ- ਅ, ਬੇਟੀਆਂ ਨੇ, ਆ ਬੇਟੀਆਂ ਨੇ, ਬੇਟੀਆਂ ਕਿਵੇਂ ਦੇਖਦੀਆਂ ਨੇ ਤੁਹਾਨੂੰ ਦੋਵਾਂ ਨੂੰ?
ਹਾਂਜੀ। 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 ਹਾਂਜੀ।
ਤੁਸੀਂ ਡਿਫਰੈਂਟ ਡਿਫਰੈਂਟ ਕਲਚਰ ਨੇ ਕਿ ਬੱਚੀਆਂ ਹੁਣ ਕੋਰੀਆ 'ਚ ਰਹਿ ਰਹੇ ਨੇ, ਉਹਨਾਂ ਨੂੰ ਅ, ਕੀ ਸੋਚਦੀਆਂ ਉਹ ਤੁਹਾਡੇ ਬਾਰੇ?
ਹਾਂਜੀ। ਹਾਂਜੀ। ਹਾਂਜੀ।
ਪੋਜ਼ਿਟਿਵ ਸੋਚਦੀਆਂ, ਨੈਗੇਟਿਵ ਸੋਚਦੀਆਂ, ਮਤਲਬ ਕਿਵੇਂ ਲੈਂਦੇ ਆ ਬੱਚੇ? ਮੈਂ ਇਹ ਇਹ ਜਾਣਨਾ ਚਾਹੁੰਦਾ ਵੀ ਜਦੋਂ ਦੋ ਕਲਚਰ ਦੇ ਅਲੱਗ-ਅਲੱਗ ਨੇ ਤੇ ਉਹ ਕੀ ਸੋਚਦੇ ਆ ਤੁਹਾਡੇ ਬਾਰੇ?
ਤੇ ਉਹਨਾਂ ਨੂੰ ਤਾਂ ਬਹੁਤ ਵਧੀਆ ਲੱਗਦਾ ਬਾਈ, ਜਿਵੇਂ ਸੋਚਣਾ ਮਤਲਬ ਜਿਵੇਂ।
ਹਾਂ, ਮਤਲਬ ਪੋਜ਼ਿਟਿਵ ਲੈਂਦੀਆਂ ਤੁਹਾਨੂੰ ਵੀ ਤੁਸੀਂ ਡਿਫਰੈਂਟ ਡਿਫਰੈਂਟ ਕਲਚਰ ਦੇ ਹੋ?
ਉਹ ਪਤਾ ਕੀ ਹੈ ਜੀ ਭਾਜੀ, ਜਿਵੇਂ ਹੋਰ ਬੱਚੇ ਨੂੰ ਏਦਾਂ ਲੱਗਦਾ ਵੀ ਅਲੱਗ-ਅਲੱਗ ਡਿਫਰੈਂਟ ਕਲਚਰ ਨੇ ਜਿਵੇਂ, ਉਹਨਾਂ ਤੋਂ ਜਿਵੇਂ ਸ਼ੁਰੂ ਤੋਂ ਮੇਰਾ ਬਾਪੂ ਜਿਵੇਂ ਪੰਜਾਬੀ ਆ ਤੇ ਮੇਰੀ ਮਾਂ ਕੋਰੀਅਨ ਆ, ਉਹਨਾਂ ਨੂੰ ਇੰਨਾ ਫਰਕ ਨਹੀਂ ਹੈਗਾ ਜੀ।
ਹਾਂ। ਹਾਂ। ਅੱਛਾ, ਉਹਨਾਂ ਨੂੰ ਆਪਣਾ ਹੀ ਲੱਗਦਾ, ਉਹਨੂੰ ਕੋਈ ਫਰਕ ਨਹੀਂ ਹੈਗਾ।
ਹਾਂਜੀ, ਵੈਸੇ ਉਹਨੂੰ ਇੰਡੀਅਨ ਵਧੀਆ ਲੱਗਦੇ ਨੇ, ਜਿਵੇਂ
ਨਹੀਂ, ਕੋਈ ਫਰਕ ਨਹੀਂ ਲੱਗਦਾ ਜੀ।
ਓਕੇ।
ਇੰਡੀਆ ਦਾ ਕਲਚਰ ਬਹੁਤ ਵਧੀਆ ਲੱਗਦਾ ਜੀ।
ਹਾਂਜੀ, ਇੰਡੀਆ ਵਧੀਆ ਲੱਗਦਾ ਤਾਂ ਹਾਂਜੀ।
ਓਕੇ।
ਤੇ ਉਹ ਤਾਂ ਕਹਿੰਦੇ ਆ ਸਾਨੂੰ ਇੰਡੀਆ ਲੈ ਜਾ,
ਇੰਡੀਆ ਲੈ ਜਾ।
ਅੱਛਾ।
ਪਰ ਅਸੀਂ ਕਹਿੰਦੇ ਆ ਵੀ ਨਹੀਂ, ਅਸੀਂ ਸੈੱਟ ਆ ਬਸ।
ਇੱਥੇ ਸੈੱਟ ਹੋਏ ਆ, ਮਸਾਂ ਹੀ ਸੈੱਟ ਹੋਏ ਆ।
ਹਾਂਜੀ, ਕੋਰੀਆ ਸਹੀ ਆ ਬਾਈ, ਤੇ ਕੋਈ ਡਰ ਵੀ ਨਹੀਂ ਹੈਗਾ।
<laughs> ਹਾਂ। ਓਕੇ।
ਹਾਂਜੀ।
ਲੋ ਜੀ, ਵੀਰ ਜੀ ਨੇ ਸਾਡੇ ਨੇ ਬਹੁਤ ਸਾਰੀ ਗੱਲਾਂ, ਭਾਬੀ ਜੀ ਨੇ ਬਹੁਤ ਸਾਰੀ ਗੱਲਾਂ ਸਾਨੂੰ ਦੱਸੀਆਂ। ਆ ਬਾਕੀ ਜੇ ਤੁਸੀਂ ਆਖਰ 'ਚ ਕੁਝ ਕਹਿਣਾ ਚਾਹੁੰਦੇ ਹੋ ਤਾਂ ਕਹਿ ਸਕਦੇ ਹੋ। ਬਾਕੀ ਗੱਲ ਮੈਂ ਕਹਿਣਾ ਚਾਹੁੰਦਾ, ਭਾਬੀ ਨੂੰ ਪੰਜਾਬੀ ਬਹੁਤ ਸੋਹਣੀ ਆਉਂਦੀ ਹੈ। ਵੀਰ ਜੀ ਜਿੱਦਾਂ ਦੇ ਵੀਡੀਓ 'ਚ ਨੇ ਹੰਬਲ, ਉੱਦਾਂ ਦੇ ਰੀਅਲ 'ਚ ਵੀ ਹੰਬਲ ਨੇ। ਮੈਂ ਭਾ- ਅ, ਵੀਰੇ ਨੂੰ ਜਦੋਂ ਮਿਲਿਆ, ਮੈਂ ਮਾੜਾ ਜਿਹਾ ਦੱਸਿਆ, ਅ, ਬ- ਅ, ਵੀਰੇ ਨੇ ਮੈਨੂੰ ਸਪੈਸ਼ਲ ਇਨਵਾਈਟ ਕੀਤਾ ਵੀ ਅ, ਉਸ ਟਾਈਮ ਆਪਣੇ ਕੋਲ ਟਾਈਮ ਥੋੜਾ ਲਿਮਟਿਡ ਸੀ, ਰਾਤ ਦਾ ਟਾਈਮ ਹੋਇਆ ਸੀ, ਤੇ ਅੱਜ ਆਪਾਂ ਡਿਟੇਲ 'ਚ ਘੁੰਮੇ ਫਿਰੇ ਵੀ, ਇੱਥੇ ਜਿਹੜੇ ਅ, ਬਿੱਟੂ ਭਾਜੀ ਨੇ ਉਹਨਾਂ ਕੋਲ ਵੀ ਗਏ, ਜਿਹੜੇ ਬਹੁਤ ਅ, ਬਹੁਤ ਵਧੀਆ ਨੇ, ਬਹੁਤ ਪਹਿਲਾਂ ਦੇ ਨੇ, ਬਹੁਤ ਬੰਦਿਆਂ ਨੂੰ ਸਪੋਰਟ ਵੀ ਕਰਦੇ ਨੇ, ਭਾਜੀ ਨੂੰ ਵੀ ਸਪੋਰਟ ਕੀਤੀ ਆ ਉਹਨਾਂ ਨੇ। ਤੇ ਭਾਜੀ ਕੁਝ ਆਖਰ 'ਚ ਤੁਸੀਂ ਕਹਿਣਾ ਚਾਹੁੰਦੇ ਹੋ ਤਾਂ ਕਹਿ ਸਕਦੇ ਹੋ, ਫਿਰ ਆਪਾਂ ਇਸ ਛੋਟੇ ਜਿਹੇ ਇੰਟਰਵਿਊ the and ਕਰਦੇ ਹਾਂ। ਤੇ ਭਾਬੀ ਜੀ, ਤੁਸੀਂ ਵੀ ਕੁਝ ਕਹਿਣਾ ਚਾਹੁੰਦੇ ਹੋ, ਕਹਿ ਸਕਦੇ ਹੋ।
ਕਿਉਂ?
ਪਹਿਲਾਂ ਤਾਂ ਜਿਵੇਂ ਸਾਨੂੰ ਯਕੀਨ ਨਹੀਂ ਹੁੰਦਾ ਜੀ ਵੀ ਮਤਲਬ ਤੁਹਾਡੇ ਵਰਗੇ ਦੇ ਨਾਲ ਅਸੀਂ ਏਦਾਂ,
ਨਹੀਂ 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 ਨਹੀਂ,
ਇੰਟਰਵਿਊ ਕਰ ਰਹੇ ਹਾਂ।
ਹਾਂਜੀ, ਗੱਲਾਂ
ਹਾਂਜੀ।
ਕੋਈ ਗੱਲ
ਬਾਤਾਂ, ਇੰਟਰਵਿਊ ਵੀ ਜਿਵੇਂ ਗੱਲਾਂ ਬਾਤਾਂ ਕਰ ਰਹੇ ਆ ਜੀ।
ਹਾਂਜੀ।
ਨਹੀਂ ਨਹੀਂ, ਕੋਈ ਗੱਲ ਨਹੀਂ ਭਾਬੀ ਜੀ, ਮਿਹਰਬਾਨੀ।
ਬਹੁਤ ਤੁਹਾਨੂੰ ਮਿਲ ਕੇ ਬਹੁਤ ਚੰਗਾ ਲੱਗਿਆ ਜੀ।
ਹਾਂਜੀ।
Thank you ਜੀ, thank you ਭਾਬੀ ਜੀ।
ਹਾਂਜੀ।
ਤੇ ਅਸੀਂ ਇੰਨੇ ਫੇਮਸ ਯੂਟਿਊਬਰ
ਹਾਂਜੀ,
ਨਾ ਨਾ, ਨਹੀਂ।
ਯੂਟਿਊਬਰ ਨੂੰ ਮਿਲੇ ਤੇ ਬਹੁਤ ਖੁਸ਼ੀ ਵਾਲੀ ਗੱਲ ਆ ਬਾਈ।
ਬਹੁਤ ਖੁਸ਼ੀ ਵਾਲੀ ਗੱਲ ਹੈ ਜੀ।
ਹਾਂ, ਤੇ ਬਹੁਤ ਧੰਨਵਾਦ, ਤੁਸੀਂ ਟਾਈਮ ਕੱਢਿਆ ਸਾਨੂੰ, ਇੰਨੇ
ਹਾਂਜੀ।
ਨਹੀਂ ਨਹੀਂ ਵੀਰੇ, ਨਹੀਂ ਨਹੀਂ, ਤੁਸੀਂ ਭਾਜੀ ਇੰਨੇ ਜੋਗੇ ਹੋ।
ਜੋਗਾ ਸਮਝਿਆ ਜੀ। ਨਹੀਂ ਨਹੀਂ ਬਾਈ। ਤੇ
ਤੁਸੀਂ ਭਾਜੀ ਪੰਜਾਬੀ ਆ ਪੰਜਾਬੀਆਂ ਨੂੰ ਜਾਂ ਜਿਵੇਂ ਕੋਰੀਅਨ ਚ ਤੁਸੀਂ ਸਾਡੇ ਬ੍ਰਾਂਡ ਐਂਬੈਸਡਰ ਹੋ, ਕਿਉਂਕਿ ਆਪਾਂ ਇੰਨੀ ਦੂਰ ਹੋ ਕੇ ਵੀ ਆਪਾਂ ਨੂੰ ਸਾਨੂੰ ਆਪਣਾਪਨ ਲੱਗਦਾ ਹੈ ਜਦੋਂ ਤੁਸੀਂ ਆਪਾਂ ਤੁਹਾਨੂੰ ਦੇਖਦੇ ਹਾਂ ਜਾਂ ਆਪਾਂ ਜਦੋਂ ਵੀ ਇੱਥੇ ਆਉਂਦੇ ਹਾਂ।
ਹਾਂਜੀ ਹਾਂਜੀ। ਹਾਂਜੀ।
ਬਹੁਤ ਬਹੁਤ ਸ਼ੁਕਰੀਆ ਭਾਜੀ।
Thank you by, thank you.
Thank you ਜੀ, thank you.
ਹਾਂਜੀ, ਇਹ ਸੀ ਜੀ ਵੀਡੀਓ।
ਯਾਰ, ਜ਼ਾਹਰੀ ਗੱਲ ਏ, ਲੜਕੀ ਉਦੋਂ ਇੰਪ੍ਰੈਸ ਹੁੰਦੀ ਏ, ਲੜਕਾ ਕੋਈ ਇੰਜ ਦੀ ਚੀਜ਼ ਕਰੇਗਾ ਤੇ ਇੰਪ੍ਰੈਸ ਹੋਏਗੀ ਨਾ। ਸਾਡੇ ਪੰਜਾਬੀ ਭਰਾ, ਸਿੱਖ ਭਰਾ ਇੰਪ੍ਰੈਸ ਲੋਕੀ ਹੋ ਜਾਂਦੇ ਨੇ ਵੇਖ ਕੇ, ਠੀਕ ਹੈ। ਤੇ ਉਹ ਲੜਕੀ ਜਿਹੜੀ ਗੱਲ ਕਰ ਰਹੀ ਹੈ ਨਾ ਕਿ ਮੈਂ ਜਿਸ ਤਰ੍ਹਾਂ ਪਹਿਲੀ ਵਾਰੀ ਗਈ ਪੰਜਾਬ ਦੇ ਅੰਦਰ, ਪੰਜਾਬੀ ਬਹੁਤ ਅੱਛੀ ਬੋਲ ਰਹੀ ਹੈ। ਤੇ ਪੰਜਾਬੀਆਂ ਦੀ ਮੈਂ ਕਿਉਂ ਕਹਿਣਾ ਬਾਰ-ਬਾਰ ਕਿ ਪੰਜਾਬੀਆਂ ਦੀ, ਸਿੱਖਾਂ ਦੀ ਇੱਕ ਅਚੀਵਮੈਂਟ ਹੈ ਕਿ ਦੂਜੇ ਰਿਲੀਜਨ ਤੋਂ ਤਾਲੁਕ ਰੱਖਣ ਵਾਲੇ, ਦੂਸਰੇ ਮੁਲਕਾਂ ਦੇ ਲੋਕ ਤਾਲੁਕ ਰੱਖਣ ਵਾਲੇ ਜਿਹੜੇ ਪੰਜਾਬੀਆਂ ਦੀ ਤਰਫ, ਸਿੱਖਾਂ ਦੀ ਤਰਫ ਆਉਂਦੇ ਨੇ, ਸਿੱਖਾਂ ਦਾ ਰਿਲੀਜਨ ਅਪਣਾਉਂਦੇ ਨੇ ਤੇ ਸਿੱਖ ਸਰਦਾਰਾਂ ਨੂੰ ਅਪਣਾਉਂਦੇ ਨੇ, ਪੰਜਾਬੀਆਂ ਦੀ ਇੱਕ ਅਚੀਵਮੈਂਟ ਹੈਗੀ ਏ। ਹਰ ਬੰਦਾ ਨਹੀਂ ਇਹ ਕਰ ਸਕਦਾ। ਤੇ ਜਦੋਂ ਪੰਜਾਬ ਦੇ ਅੰਦਰ ਗਈ, ਜਦੋਂ ਪੰਜਾਬ ਦੇ ਉਹਨੇ ਖਾਣੇ ਦੇਖੇ, ਹੁਣ ਸਾਗ ਹੈ, ਲਹਿੰਦਾ ਪੰਜਾਬ ਹੋਏ, ਚੜ੍ਹਦਾ ਪੰਜਾਬ ਹੋਵੇ, ਹਰ ਬੰਦਾ ਬਹੁਤ ਪਸੰਦ ਕਰਦਾ। ਕਹਿੰਦੀ ਮੈਂ ਦੇਖ ਕੇ ਹੈਰਾਨ ਸੀ ਕਿ ਇਹ ਕੀ ਚੀਜ਼ ਹੈ, ਹਰਿਆਲੀ, ਹਰਿਆ ਹਰਾ ਸਾਰਾ ਕੁਝ ਹੁੰਦਾ ਨਾ। ਤੇ ਉਸ ਤੋਂ ਬਾਅਦ ਉਹ ਜਿੰਨਾ ਵੀ ਉਹਨਾਂ ਦੀਆਂ ਸਬਜ਼ੀਆਂ ਸੀ, ਕਰੀ ਵਗੈਰਾ ਹੋ ਗਈ, ਜਿੰਨਾ ਵੀ ਖਾਣ ਪੀਣ ਦੀਆਂ ਚੀਜ਼ਾਂ ਸੀ, ਉਹਨੂੰ ਇਸ ਚੀਜ਼ ਦਾ ਨਹੀਂ ਸੀ ਪਤਾ। ਤੇ ਲੋਕ ਉਹਨੂੰ ਦੇਖਣ ਆਉਂਦੇ ਸੀ, ਉਹਦੇ ਬਾਲਾਂ ਨੂੰ ਹੱਥ ਲਾ ਲਾ ਕੇ ਦੇਖਦੇ ਸੀ ਕਿ ਇਹ ਕੀ ਚੀਜ਼ ਹੈ, ਕੌਣ ਹੈ। ਤੇ ਕੋਈ ਵੀ ਇਨਸਾਨ ਅਗਰ ਪਹਿਲੀ ਵਾਰੀ ਕੋਈ ਇੰਝ ਦੀ ਚੀਜ਼ ਜਦੋਂ ਉਹਨੇ ਨਹੀਂ ਕਦੀ ਦੇਖੀ, ਕਿਸੇ ਦੂਸਰੇ ਮੁਲਕ ਦੇ ਵਿੱਚੋਂ ਆਈ ਹੈ, ਤੇ ਬੰਦਾ ਫਿਰ ਇੱਕ ਵਾਰੀ ਆਂਦਾ, ਯਾਰ ਇਹ ਕੀ ਚੀਜ਼ ਹੈ? ਤੇ ਉਹੀ ਚੀਜ਼ ਇਸ ਦੇ ਨਾਲ ਹੋਈ ਹੈ। ਲੇਕਿਨ ਕੋਰੀਅਨ ਜਿਹੜੀ ਲੜਕੀ ਹੈ, ਪੰਜਾਬੀ ਬਹੁਤ ਅੱਛੀ ਬੋਲ ਰਹੀ ਹੈ। ਤੇ ਪੰਜਾਬੀਆਂ ਦੀ ਅਚੀਵਮੈਂਟ ਹੈਗੀ ਕਿ ਕੋਰੀਆ ਦੇ ਅੰਦਰ ਕਾਫੀ ਜ਼ਿਆਦਾ ਤਾਦਾਦ ਇੰਜ ਦੀ ਹੋ ਗਈ ਹੈ, ਇੱਕ ਕਮਿਊਨਿਟੀ ਸਿੱਖਾਂ ਦੀ ਹੋ ਗਈ ਹੈ, ਸਿੱਖਾਂ ਦੀ, ਸਰਦਾਰਾਂ ਦੀ, ਇੱਕ ਪੰਜਾਬੀਆਂ ਦੀ ਇੱਕ ਕਮਿਊਨਿਟੀ ਹੋ ਗਈ ਹੈ ਕਿ ਬਾਹਰ ਦੇ ਮੁਲਕ ਜਾ ਕੇ ਇੱਕ ਆਪਣਾ ਸਟੈਂਡ ਕਰਨਾ, ਫਿਰ ਲੋਕ ਤੁਹਾਡੀ ਤਰਫ ਆਉਣ, ਤੁਸੀਂ ਉੱਥੇ ਜਾ ਕੇ ਸ਼ਾਦੀਆਂ ਕਰਨਾ ਤੇ ਉੱਥੋਂ ਦੇ ਮੁਲਕ ਦੇ ਲੋਕਾਂ ਦੇ ਨਾਲ ਕਰਨੀਆਂ, ਬਹੁਤ ਅੱਛੀ ਗੱਲ ਹੈ। ਤੇ ਇਹ ਸੀ ਜੀ ਅੱਜ ਦੀ ਵੀਡੀਓ। ਉਮੀਦ ਕਰਾਂਗੇ ਕਿ ਵੀਡੀਓ ਤੁਹਾਨੂੰ ਅੱਛੀ ਲੱਗੀ ਹੋਵੇਗੀ। ਕਮੈਂਟਸ ਕਰਕੇ ਦੱਸਣਾ ਕਿ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ। ਬਾਕੀ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ।